ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਕਿ ਤੁਸੀਂ ਗੱਠਾਂ ਬਣਾਓ, ਨਹੀਂ ਤੁਹਾਡੇ ਤੇ ਅਸੀਂ ਘਰਾਂ ਤੇ ਜੁਰਮਾਨੇ ਪਾਵਾਂਗੇ, ਗਰਦੌਰੀਆਂ ਨਹੀਂ ਹੋਣ ਦੇਵਾਂਗੇ। ਤਾਂ ਮੇਰੀ ਇੱਥੋਂ ਦੇ ਭਗਵੰਤ ਮਾਨ ਸਰਕਾਰ ਨੂੰ ਚੇਤਾਵਨੀ ਆ ਵੀ ਆਉਂਦੀ ਵਾਰ ਨੂੰ ਅਸੀਂ ਜਥੇਬੰਦੀਆਂ ਅੱਗੇ ਹੋ ਕੇ ਵੱਧ ਤੋਂ ਵੱਧ ਅੱਗ ਲਵਾਵਾਂਗੇ। ਸੋ ਅਸੀਂ ਨਹੀਂ ਚਾਹੁੰਦੇ ਵੀ ਇਸੇ ਤਰ੍ਹਾਂ ਕਿਸਾਨ ਦਾ ਇਹ ਦੁਸ਼ਮਣ ਬਣਦੇ ਰਹਿਣ। ਆਉਣ ਵਾਲੇ ਸਮੇਂ ਤੇ ਜੇ ਇਸੇ ਤਰ੍ਹਾਂ ਰਿਹਾ ਤਾਂ ਅਸੀਂ ਵੱਧ ਤੋਂ ਵੱਧ ਅੱਗ ਲਾਉਣ ਲਈ ਮਜਬੂਰ ਹੋਵਾਂਗੇ। ਇੱਕ ਪਾਸੇ ਤਾਂ ਅਸੀਂ ਜਦੋਂ ਸਾਡੇ ਫਸਲ ਨਾ ਹੋਈ ਅਸੀਂ ਆਤਮ ਹੱਤਿਆ ਕਰਨ ਲਈ ਮਜਬੂਰ ਹੋਵਾਂਗੇ, ਉਦੋਂ ਵੀ ਅਸੀਂ ਮਰਾਂਗੇ, ਤੇ ਜੇਕਰ ਸਾਡੇ ਤੇ ਪਰਚੇ ਕਰੂਗੀ ਤਾਂ ਅਸੀਂ ਵੱਧ ਤੋਂ ਵੱਧ ਜੇਲ੍ਹ ਹੀ ਜਾਵਾਂਗੇ। ਜੇਕਰ ਸਾਡੇ ਫਸਲ ਹੀ ਨਾ ਹੋਈ, ਸਾਡੇ ਬੱਚਿਆਂ ਨੂੰ ਕਿੱਥੋਂ ਅਸੀਂ ਪੜ੍ਹਾਵਾਂਗੇ, ਕਿੱਥੋਂ ਲਿਖਾਵਾਂਗੇ, ਕਿੱਥੋਂ ਅਸੀਂ ਬਾਹਰ ਦੇਣ ਲਈ ਪੈਸੇ ਭੇਜਾਂਗੇ? ਜਦੋਂ ਅਸੀਂ ਸਾਡਾ ਪੇਟ ਹੀ ਨਾ ਭਰ ਸਕਿਆ, ਸਾਡੀ ਕਮਾਈ ਨਾ ਕਾਸੇ ਦੀ ਹੋਈ, ਫਿਰ ਅਸੀਂ ਕਹਿੰਦੇ ਹਾਂ ਦਰਖਤ ਦੇ ਫਾਹਾ ਲੈਣ ਨੂੰ, ਸਪਰੇਅ ਪੀਣ ਨੂੰ ਸਾਨੂੰ ਪਰਚੇ ਕਰਾਉਣੇ ਜ਼ਰੂਰੀ ਆ।
ਪਰ ਜੇ ਹੁਣ ਮੰਨ ਲਓ ਸਰਕਾਰ ਸਾਨੂੰ ਜੇਲ੍ਹ 'ਚ ਭੇਜੂਗੀ, ਘੱਟੋ ਘੱਟ ਸਾਨੂੰ ਰੋਟੀ ਪਾਣੀ ਤਾਂ ਮੁਫਤ ਮਿਲੂਗਾ।
ਵੀ ਸੁੰਡੀ ਬਹੁਤ ਢੀਠ ਹੋਈ ਹੈ, ਕਹਿੰਦੇ ਤਿੰਨ ਚਾਰ ਸਪਰੇਆਂ ਤੋਂ ਬਿਨਾਂ ਘੱਟ ਮਰਦੀ ਨਹੀਂ।
ਹਾਂਜੀ, ਆਹ ਤੀਜੀ ਸਪਰੇਅ ਅਸੀਂ ਕਰੀ ਜਾਂਦੇ ਹਾਂ ਜੀ, ਚੌਥੀ ਨੂੰ ਤਿਆਰੀ ਹੋ ਜੂਗੀ ਜੇ ਹੁਣ ਨਾ ਮਰੀ ਤਾਂ ਜੀ।
ਤੁਸੀਂ ਇੱਕ ਕਿਸਾਨ ਆ, ਕਿਵੇਂ ਲੱਗਦਾ ਵੀ ਜਿੱਥੇ ਅੱਗ ਲਾਈ ਹੈ ਉੱਥੇ ਕਹਿੰਦੇ ਸੁੰਡੀ ਨਹੀਂ, ਜਿੱਥੇ ਜਾਣੀ ਕਿ ਗੱਠਾਂ ਬਣੀਆਂ ਉੱਥੇ ਹੀ ਸੁੰਡੀ ਹੈ?
ਵੀਰ ਜੀ, ਇਹ ਸਾਰੇ ਜਿੰਨੇ ਹੈਗੇ ਨਾ, ਸਾਨੂੰ ਤਾਂ ਹੁਣ ਐਂ ਲੱਗਣ ਲੱਗ ਗਏ ਵੀ ਜਿਹੜਾ ਇਹ ਜਿੰਨੇ ਵੀ ਆਉਂਦੇ ਆ ਸਾਰੇ ਗੱਪੀ ਹੈ। ਹੁਣ ਅਸੀਂ ਕਿੰਨਾ ਰੌਲਾ ਇੱਥੇ ਪਾਈ ਜਾਂਦੇ ਆ ਜੀ ਵੀ ਨਸ਼ਾ ਨਹੀਂ ਹਟਿਆ, ਨਹੀਂ ਹਟਿਆ, ਤੇ ਕੀ ਸਰਕਾਰਾਂ ਨੂੰ ਸੁਣਦਾ ਦੀਂਦਾ ਨਹੀਂ ਜੀ? ਪਿੰਡਾਂ 'ਚ ਉਹੀ ਹਾਲ ਆ ਸਮਾਂ, ਜਿਹੜਾ ਮਜ਼ਦੂਰ ਸੀ ਨਸ਼ਾ ਖਾ ਕੇ ਮਾੜਾ ਮੋਟਾ ਕੰਮ ਕਰਦਾ ਸੀ, ਉਹ ਪਹਿਲਾਂ ਪੱਤਾ ਨੂੰ 10 ਰੁਪਈਆਂ ਦਾ ਮਿਲਦਾ ਸੀ, ਅੱਜ 250 ਦਾ।
ਤੁਸੀਂ ਦੇਖ ਰਹੇ ਹੋ ਸੱਚ ਦੀ ਪੜਤਾਲ ਤੇ ਮੈਂ ਅਵਤਾਰ ਸਿੰਘ ਜੀ ਤਾਰਾ। ਅੱਜ ਅਸੀਂ ਪਿੰਡ ਬਿਸ਼ਨੰਦੀ ਦੇ ਵਿੱਚ ਖੜੇ ਹਾਂ, ਕਿਸਾਨ ਦੇ ਖੇਤ ਵਿੱਚ ਖੜੇ ਹਾਂ। ਜਿਹੜੀ ਸਰਕਾਰ ਕਹਿੰਦੀ ਸੀ ਕਿ ਪਰਾਲੀ ਨੂੰ ਤੁਸੀਂ ਅੱਗ ਨਾ ਲਾਓ ਜਿਹਦੇ ਨਾਲ ਪ੍ਰਦੂਸ਼ਣ ਹੁੰਦਾ ਹੈ, ਕਿਸਾਨਾਂ ਨੇ ਜਾਣੀ ਕਿ ਸਰਕਾਰ ਦੀ ਗੱਲ ਮੰਨੀ ਤੇ ਗੱਠਾਂ ਬਣਾਈਆਂ। ਗੱਠਾਂ ਬਣਾਈਆਂ, ਜਿਹੜੇ ਵਾਹਣਾਂ ਦੇ ਵਿੱਚ ਗੱਠਾਂ ਬਣਾਈਆਂ ਉਹਨਾਂ ਵਾਹਣਾਂ ਦੇ ਵਿੱਚ ਕਿਸਾਨ ਦੇ ਬਹੁਤ ਜ਼ਿਆਦਾ ਸੁੰਡੀ ਹੈ। ਦੋਗੀਆਂ ਤੇ ਦੋਗੀਆਂ, ਮੈਂ ਕੈਮਰਾਮੈਨ ਨੂੰ ਇੱਕ ਵਾਰੀ ਕਹਿਣਾ ਦਿਖਾ ਦੇ। ਆਹ ਵੇਖੋ, ਜਿੱਥੇ ਜਾਣੀ ਕਿ ਕਿਸਾਨ ਨੇ ਗੱਠਾਂ ਬਣਾਈਆਂ, ਸੁੰਡੀ ਨੇ ਜਾਣੀ ਕਿ ਸਾਰੇ ਵਾਹਣ ਨੂੰ ਜਾਣੀ ਕਿ ਆਹ ਦੋਗੀਆਂ ਪਾਤੀਆਂ। ਇਹ ਸੁੰਡੀ ਨੇ ਖਾਧਾ ਹੋਇਆ ਜਾਣੀ ਕਿ ਕਣਕ ਹੈ, ਇਹਦੀਆਂ ਜੜ੍ਹਾਂ ਦੇ ਵਿੱਚ ਥੱਲੇ ਸੁੰਡੀ ਹੈ। ਕਿਸਾਨ ਦਾ ਇਹ ਵੀ ਕਹਿਣਾ ਕਿ ਜਿਹੜੇ ਕਿਸਾਨਾਂ ਨੇ ਗੱਠਾਂ ਬਣਾਈਆਂ ਉਹਨਾਂ ਦੇ ਵਾਹਣਾਂ ਦੇ ਵਿੱਚ ਸੁੰਡੀ ਹੈ, ਜਿਹੜਾ ਕਿਸਾਨਾਂ ਨੇ ਜਾਣੀ ਕਿ ਪਰਾਲੀ ਨੂੰ ਅੱਗ ਲਾਈ ਹੈ ਉਹਨਾਂ ਦੇ ਵਾਹਣ 'ਚ ਸੁੰਡੀ ਨਹੀਂ, ਕਣਕ ਵੀ ਬਹੁਤ ਜ਼ਿਆਦਾ ਵਧੀਆ ਸੋਹਣੀ ਖੜੀ ਹੈ। ਸਾਡੇ ਨਾਲ ਕਿਸਾਨ ਜਥੇਬੰਦੀ ਦੇ ਆਗੂ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੇ ਸਾਡੇ ਨਾਲ ਜ਼ਿਲ੍ਹਾ ਪ੍ਰਧਾਨ ਇਕਬਾਲ ਸਿੰਘ ਜੀ ਬਿਸ਼ਨੰਦੀ ਸਾਡੇ ਨਾਲ ਨੇ। ਪੂਰੀ ਜਾਣਕਾਰੀ ਲਵਾਂਗੇ ਵੀ ਇਹ ਕਾਰਨ ਕੀ ਹੈ ਪ੍ਰਧਾਨ ਜੀ, ਜਿੱਥੇ ਜਾਣੀ ਕਿ ਸੁੰਡੀ, ਜਿੱਥੇ ਕਣਕ ਨੂੰ ਅੱਗ ਲਾਈ ਹੈ ਉੱਥੇ ਤਾਂ ਸੁੰਡੀ ਨਹੀਂ, ਜਿੱਥੇ ਜਾਣੀ ਕਿ ਕਿਸਾਨਾਂ ਨੇ ਗੱਠਾਂ ਬਣਾਈਆਂ ਉੱਥੇ ਸੁੰਡੀ ਹੈ, ਕਾਰਨ ਕੀ ਹੈ?
ਸਭ ਤੋਂ ਪਹਿਲਾਂ ਮੈਂ ਸੱਚ ਦੀ ਪੜਤਾਲ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਕਿਸਾਨਾਂ ਦੇ ਖੇਤਾਂ ਦੇ ਵਿੱਚ ਆ ਕੇ ਕਿਸਾਨਾਂ ਦੀਆਂ ਸਮੱਸਿਆ ਸੰਬੰਧੀ ਸਰਕਾਰ ਨੂੰ ਚੇਤਾਵਨੀ ਦੇਣ ਪ੍ਰਤੀ ਵੀ ਇਹਨਾਂ ਦੀਆਂ ਫਸਲਾਂ ਖਰਾਬ ਹੋਈਆਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਹੁਣ ਮੈਂ ਗੱਲ ਕਰਦਾ ਗੱਠਾਂ ਦੀ। ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਕਿ ਤੁਸੀਂ ਗੱਠਾਂ ਬਣਾਓ, ਨਹੀਂ ਤੁਹਾਡੇ ਤੇ ਅਸੀਂ ਘਰਾਂ ਤੇ ਜੁਰਮਾਨੇ ਪਾਵਾਂਗੇ, ਤੁਹਾਡੀਆਂ ਲਾਲ ਲਕੀਰਾਂ 'ਚ ਜਥੇਬੰਦੀ ਐਂਟਰੀਆਂ ਕਰਾਂਗੇ, ਗਰਦੌਰੀਆਂ ਨਹੀਂ ਹੋਣ ਦੇਵਾਂਗੇ। ਉਸ ਤੋਂ ਡਰਦੇ ਕਿਸਾਨ ਨੇ ਗੱਠਾਂ ਬਣਾ ਲਈਆਂ। ਅਸੀਂ ਜਥੇਬੰਦੀਆਂ ਨੇ ਵੀ ਇਹ ਕਿਹਾ ਸੀ ਵੀ ਸਾਨੂੰ ਗੱਠਾਂ ਬਣਾਉਣੀਆਂ ਚਾਹੀਦੀਆਂ ਕਿ ਪ੍ਰਦੂਸ਼ਣ ਨਾ ਹੋਵੇ, ਪਰ ਇਹਦਾ ਨਤੀਜਾ ਕੀ ਨਿਕਲਿਆ? ਇਹ ਜਦੋਂ ਗੱਠਾਂ ਬਣ ਗਈਆਂ, ਪਹਿਲੀ ਗੱਲ ਤਾਂ ਕਿਸਾਨ ਦੀਆਂ ਗੱਠਾਂ ਚੱਕੀਆਂ ਨਹੀਂ ਗਈਆਂ ਛੇਤੀ ਛੇਤੀ, ਉਹ ਬਿਜਾਈ 'ਚ ਲੇਟ ਹੋ ਗਿਆ। ਦੂਸਰੀ ਗੱਲ ਹੈ, ਜਦੋਂ ਕਿਸਾਨ ਨੇ ਕਣਕ ਬੀਜਤੀ ਤਾਂ ਹੁਣ ਇਸ ਟਾਈਮ ਤੇ ਇੰਨੀ ਸੁੰਡੀ ਪਈ ਹੋਈ ਆ ਕਿ ਸਾਡੇ ਪਿੰਡ ਦੇ ਵਿੱਚ ਤਿੰਨ ਤਿੰਨ ਸਪਰੇਆਂ ਹੋ ਗਈਆਂ, ਹਜੇ ਤੱਕ ਕੋਈ ਕੰਟਰੋਲ ਨਹੀਂ ਹੋ ਰਿਹਾ। ਇਹ ਅਸੀਂ ਪ੍ਰਸ਼ਾਸਨ ਨੂੰ ਚੇਤਾਵਨੀ ਦੇਣੀ ਚਾਹੁੰਦੇ ਆ, ਜੇਕਰ ਸਾਡੀ ਸਰਕਾਰ ਨੇ ਕੋਈ ਬਾਂਹ ਨਾ ਫੜੀ, ਕਿਉਂਕਿ ਗੱਠਾਂ ਵਾਲੇ ਤਾਂ ਬਹੁਤ ਵੱਡੇ ਵੱਡੇ ਵਾਅਦੇ ਕਰਦੀ ਸੀ, ਜੇਕਰ ਹੁਣ ਸੁੰਡੀ ਪੈਂਦੀ ਆ ਤਾਂ ਹੁਣ ਵੀ ਇਹ ਖੇਤੀਬਾੜੀ ਵਿਭਾਗ ਤੋਂ ਕੋਈ ਸਾਰੀਆਂ ਦਵਾਈਆਂ ਮੁਹੱਈਆ ਕਰਾ ਸਕਦੀ ਆ, ਕੋਈ ਪ੍ਰਬੰਧ ਕਰਾ ਸਕਦੀ ਆ। ਜੇਕਰ ਸਰਕਾਰ ਨੇ ਕੋਈ ਵੀ ਪ੍ਰਬੰਧ ਨਾ ਕੀਤਾ ਤਾਂ ਮੇਰੀ ਇੱਥੋਂ ਦੇ ਭਗਵੰਤ ਮਾਨ ਸਰਦਾਰ ਨੂੰ ਚੇਤਾਵਨੀ ਆ ਵੀ ਆਉਂਦੀ ਵਾਰ ਨੂੰ ਅਸੀਂ ਜਥੇਬੰਦੀਆਂ ਅੱਗੇ ਹੋ ਕੇ ਵੱਧ ਤੋਂ ਵੱਧ ਅੱਗ ਲਵਾਵਾਂਗੇ, ਕਿਸੇ ਜ਼ਿਮੀਂਦਾਰ ਦਾ ਨੁਕਸਾਨ ਨਾ ਹੋਵੇ, ਕਿਉਂਕਿ ਐਤਕੀ ਨੁਕਸਾਨ ਤਾਂ ਹੋ ਗਿਆ ਗੱਠਾਂ ਨਾਲ, ਜੇ ਇਸੇ ਤਰ੍ਹਾਂ ਨੁਕਸਾਨ ਹੁੰਦਾ ਰਿਹਾ ਤਾਂ ਵੱਧ ਤੋਂ ਵੱਧ ਅੱਗ ਲੱਗੂਗੀ। ਸੋ ਸਾਡੀ ਸਰਕਾਰ ਨੂੰ ਅਪੀਲ ਆ ਕਿ ਇਹਦਾ ਪ੍ਰਬੰਧ ਕੀਤਾ ਜਾਵੇ। ਜਦੋਂ ਸਾਡਾ ਕਿਸਾਨ ਖੇਤ ਦੇ ਵਿੱਚ ਅੱਗ ਲਾਉਂਦਾ, ਉਦੋਂ ਤਾਂ ਇਹਨਾਂ ਦਾ ਸੈਟਰਨੇਟਰ ਦੱਸ ਦਿੰਦਾ ਵੀ ਫਲਾਣੇ ਥਾਂ ਫਲਾਣੇ ਸਿੰਘ ਨੇ ਅੱਗ ਲਾਤੀ ਜੀ, ਉਹਨੂੰ ਪੁਲਿਸ ਆ ਕੇ ਪਕੜ ਲੈਂਦੀ ਆ, ਉਹ ਤੇ ਕਾਰਵਾਈ ਕਰ ਦਿੰਦੀ ਆ। ਅੱਜ ਜਿਹੜੇ ਸਾਡੇ ਕਿਸਾਨ ਖੇਤਾਂ ਦੇ ਵਿੱਚ ਡਰਮੀਆਂ ਚੱਕੀ ਫਿਰਦੇ ਆ ਜਾਂ ਡਰੋਨ ਨਾਲ ਸਪਰੇਅ ਕਰੀ ਜਾਂਦੇ ਆ ਜਾਂ ਟਰੈਕਟਰਾਂ ਮਗਰ ਲੱਗੇ ਹੋਏ ਸਟਾਰਟਰਾਂ ਸਪਰੇਅ ਕਰੀ ਜਾਂਦੇ ਆ, ਕੀ ਅੱਜ ਉਹਨਾਂ ਨੂੰ ਕਿਸਾਨ ਨਹੀਂ ਦਿਖਦੇ? ਇਹ ਕਿਸਾਨ ਦੀਆਂ ਮਾਰੂ ਨੀਤੀਆਂ, ਇਹ ਮਾਰੂ ਨੀਤੀਆਂ ਦੇ ਕਾਰਨ ਇਹ ਸਾਰਾ ਕੁਝ ਹੋ ਰਿਹਾ, ਕਿਉਂਕਿ ਗੱਠਾਂ ਬਣਾਉਣ ਲਈ ਸਾਨੂੰ ਮਜਬੂਰ ਕੀਤਾ, ਤਾਂ ਕਰਕੇ ਸਾਡੀ ਫਸਲ ਦਾ ਮੁਆਵਜ਼ਾ ਹੋਇਆ। ਸੋ ਅਸੀਂ ਨਹੀਂ ਚਾਹੁੰਦੇ ਵੀ ਇਸੇ ਤਰ੍ਹਾਂ ਕਿਸਾਨ ਦਾ ਇਹ ਦੁਸ਼ਮਣ ਬਣਦੇ ਰਹਿਣ। ਆਉਣ ਵਾਲੇ ਸਮੇਂ ਤੇ ਜੇ ਇਸੇ ਤਰ੍ਹਾਂ ਰਿਹਾ ਤਾਂ ਅਸੀਂ ਵੱਧ ਤੋਂ ਵੱਧ ਅੱਗ ਲਾਉਣ ਲਈ ਮਜਬੂਰ ਹੋਵਾਂਗੇ।
ਕਾਨੂੰਨ ਦੀ ਉਲੰਘਣਾ ਕਰੋਗੇ, ਤੁਹਾਨੂੰ ਇਹ ਵੀ ਪਤਾ ਵੀ ਕਿ ਤੁਹਾਡੇ ਤੇ ਪਰਚੇ ਵੀ ਹੋ ਜਾਣਗੇ। ਤੁਸੀਂ ਕਹਿੰਦੇ ਆ ਵੀ ਅਸੀਂ ਅੱਗ ਲਾਵਾਂਗੇ, ਸਰਕਾਰ ਕਹਿੰਦੀ ਅੱਗ ਨਹੀਂ ਲਾਉਣੀ। ਜੇਕਰ ਕਾਨੂੰਨ ਦੀ ਉਲੰਘਣਾ ਕਰੋਗੇ ਤਾਂ ਤੁਹਾਡੇ ਤੇ ਪਰਚੇ ਵੀ ਹੋਣਗੇ, ਇਹ ਵੀ ਨਾਲ।
ਜੇਕਰ ਪਰਚੇ ਹੋਣਗੇ, ਇੱਕ ਪਾਸੇ ਤਾਂ ਅਸੀਂ ਜਦੋਂ ਸਾਡੇ ਫਸਲ ਨਾ ਹੋਈ ਅਸੀਂ ਆਤਮ ਹੱਤਿਆ ਕਰਨ ਲਈ ਮਜਬੂਰ ਹੋਵਾਂਗੇ, ਉਦੋਂ ਵੀ ਅਸੀਂ ਮਰਾਂਗੇ, ਤੇ ਜੇਕਰ ਸਾਡੇ ਤੇ ਪਰਚੇ ਕਰੂਗੀ ਤਾਂ ਅਸੀਂ ਵੱਧ ਤੋਂ ਵੱਧ ਜੇਲ੍ਹ ਹੀ ਜਾਵਾਂਗੇ। ਜੇਕਰ ਸਾਡੇ ਫਸਲ ਹੀ ਨਾ ਹੋਈ, ਸਾਡੇ ਬੱਚਿਆਂ ਨੂੰ ਕਿੱਥੋਂ ਅਸੀਂ ਪੜ੍ਹਾਵਾਂਗੇ, ਕਿੱਥੋਂ ਲਿਖਾਵਾਂਗੇ, ਕਿੱਥੋਂ ਅਸੀਂ ਬਾਹਰ ਜਾਣ ਲਈ ਪੈਸੇ ਭੇਜਾਂਗੇ? ਜਦੋਂ ਅਸੀਂ ਸਾਡਾ ਪੇਟ ਹੀ ਨਾ ਭਰ ਸਕਿਆ, ਸਾਡੀ ਕਮਾਈ ਨਾ ਕਾਸੇ ਦੀ ਹੋਈ, ਫਿਰ ਅਸੀਂ ਕਹਿੰਦੇ ਹਾਂ ਦਰਖਤ ਤੇ ਫਾਹਾ ਲੈਣ ਨੂੰ, ਸਪਰੇਅ ਪੀਣ ਨੂੰ ਸਾਨੂੰ ਪਰਚੇ ਕਰਾਉਣੇ ਜ਼ਰੂਰੀ ਆ।
ਪਿੰਡ ਦਬੜੀ ਖਾਨੇ ਦੇ ਵਿੱਚ ਕਿਸਾਨ ਨੇ ਗੱਠਾਂ ਬਣਾਈਆਂ ਸੀ ਤੇ ਕਿਸਾਨ ਨੂੰ ਜਾਣੀ ਕਿ 2500 ਪ੍ਰਤੀ ਏਕੜ ਦੇ ਹਿਸਾਬ ਨਾਲ ਜਾਣੀ ਕਿ ਸਰਕਾਰ ਨੇ ਜੁਰਮਾਨਾ ਕਰਤਾ। ਸਰਕਾਰ ਦੀ ਗੱਲ ਮੰਨੀ ਕਿਸਾਨ ਨੇ ਵੀ ਮੈਂ ਗੱਠਾਂ ਬਣਾਉਂਗਾ, ਪਰਾਲੀ ਨੂੰ ਅੱਗ ਨਹੀਂ ਲਾਉਂਦਾ। ਅੱਗ ਲਾਈ ਤਾਂ ਵੀ ਜੁਰਮਾਨਾ, ਜੇਕਰ ਉਹਨੇ ਗੱਠਾਂ ਬਣਾਈਆਂ ਤਾਂ ਤਾਂ ਵੀ ਜੁਰਮਾਨਾ। ਤੁਹਾਡਾ ਕੀ ਕਹਿਣਾ ਇਹਦੇ ਬਾਰੇ?
ਮੇਰਾ ਕਹਿਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਗੱਲ ਇਹ ਹੈ ਵੀ ਜੋ ਵੀ ਸਰਕਾਰਾਂ ਹੈਗੀਆਂ, ਕਿਸਾਨ ਵਾਸਤੇ ਕੋਈ ਵੀ ਸਰਕਾਰ ਨਹੀਂ ਚੰਗੀ।
ਹੁਣ ਇਹਨਾਂ ਨੇ ਡੰਡਾ ਥੋਪ ਕੇ ਕਰਤਾ। ਆ ਨਾਲ ਸਾਡੇ ਵਰਕੰਦੀ ਪਿੰਡ ਆ, ਉਹਨਾਂ ਦੇ 15 ਕਿੱਲੇ ਵਾਹਣ ਹੈ, ਇੰਨਾ ਵਾਹਿਆ, ਇੰਨਾ ਬੀਜਾ, ਐਡਾ ਐਡਾ ਮੋਟਾ ਸੁੰਡ ਫਿਰਦਾ ਉਂਗਲ ਵਰਗਾ।
ਅੱਛਾ।
ਹਾਂਜੀ, ਅੱਧਾ ਲੀਟਰ ਉਹਨਾਂ ਨੇ 50% ਕਲੋਰੋ ਨਾ ਅੱਧਾ ਲੀਟਰ ਦੀ ਇੱਕ ਡਰਮੀ ਦੀ ਪਾਈ ਹੈ, ਫਿਰ ਵੀ ਉਹਨਾਂ ਦੇ ਸੁੰਡ ਉਦੋਂ ਪਾਣੀ ਲੱਗੇ ਤੋਂ ਬਾਅਦ ਅਸੀਂ ਪਾ ਲਿਆ ਪਿਛਲੇ ਹਫਤੇ।
ਜੀ। ਜੀ। ਜੀ।
ਤੇ ਹੁਣ ਤਾਂ ਮੈਨੂੰ ਕੁਛ ਦਿਨ ਮੈਂ ਬਾਹਰ ਸੀ।
ਜੀ।
ਇਹ ਸਰਕਾਰਾਂ ਦਾ ਕੰਮ ਹੈ ਇਹ ਥੋਪਦੇ, ਪਰ ਜੇ ਹੁਣ ਮੰਨ ਲਓ ਸਰਕਾਰ ਸਾਨੂੰ ਜੇਲ੍ਹ 'ਚ ਭੇਜੂਗੀ, ਘੱਟੋ ਘੱਟ ਸਾਨੂੰ ਰੋਟੀ ਪਾਣੀ ਤਾਂ ਮੁਫਤ ਮਿਲੂਗਾ ਨਾ।
ਜੀ, ਅੱਛਾ।
ਪ੍ਰਸ਼ਾਦੇ ਹੀ ਛਕਣੇ ਆ ਦੋ ਤੇ ਉਹ ਇੱਥੇ ਕੀ ਤੇ ਉੱਥੇ ਕੀ, ਜਦੋਂ ਸਾਡੇ ਖੇਤ 'ਚ ਕੁਝ ਹੋਇਆ ਹੀ ਨਾ ਵੀ ਹੁਣ ਸਪਰੇਹਾਂ ਕਰਕੇ ਵੀ ਥੱਕ ਗਏ ਜ਼ਿਮੀਂਦਾਰ, ਜਿਹਨੇ ਗੱਠਾਂ ਬਣਾਈਆਂ, ਜਿਹਨੇ ਅੱਗ ਨਹੀਂ ਲਾਈ।
ਜੀ। ਜੀ।
ਮੇਰੇ ਜੀ ਗੱਠਾਂ ਬਣਾਈਆਂ ਸੀ, ਜ਼ੀਰੋ ਡਰਿਲ ਨਾਲ ਬੀਜੀ ਹੈ, ਮੇਰੇ ਵੀ ਸੁੰਡੀ ਪੈ ਗਈ ਸੀ।
ਅੱਛਾ।
ਜ਼ੀਰੋ ਡਰਿਲ ਵਾਲੀ ਦੇ ਵੀ, ਜਿਹਦੇ 'ਚ ਬਹੁਤ ਘੱਟ ਪਰਾਲੀ ਸੀ।
ਜੀ।
ਤੇ ਮੈਨੂੰ ਜੋ ਪਤਾ ਲੱਗਾ, ਕੁਦਰਤੀ ਮੇਰੀ ਕੋਰ ਭਿਉਣ ਵਾਲੀ ਸੀ, ਮੈਂ ਦਵਾਈ ਪਾਤੀ ਕਲੋਰੋ ਲੀਟਰ ਉੱਪਰ ਤੋਂ ਉੱਪਰ ਕਿੱਲੇ ਦਾ, ਮੇਰੇ ਖੈਰ ਹੋ ਗਈ ਠੀਕ, ਬਹੁਤ ਥੋੜ੍ਹੀ ਸੀ। ਆਹ ਤਾਂ ਚਾਚਾ ਜੀ ਦੇ ਜ਼ਿਆਦੇ ਹੈ, ਇਹ ਚਾਚਾ ਜੀ ਦੇ ਉਦੋਂ ਜ਼ਿਆਦੇ ਹੈ। ਤੇ ਜੇ ਉਹ ਬਰਕੰਦੀ ਵਾਲਿਆਂ ਦੇ ਵਾਹਣ ਜਾ ਕੇ ਵੇਖ ਕੇ 12-13 ਕਿੱਲਿਆਂ 'ਚ ਤਾਂ ਬਹੁਤ ਬੁਰਾ ਹਾਲ ਹੈ।
ਕਿਸਾਨ ਨੂੰ ਖਰਚਾ ਵੀ ਬਹੁਤ ਜ਼ਿਆਦਾ ਪੈ ਗਿਆ ਨਾ। ਇੱਕ ਪਾਸੇ ਸਰਕਾਰ ਕਹਿੰਦੀ ਸੀ ਜਾਣੀ ਕਿ ਖਰਚਾ ਅਸੀਂ ਦੇਵਾਂਗੇ, ਕਿਸਾਨ ਦਾ ਦੁੱਗਣਾ ਖਰਚਾ ਪੈ ਗਿਆ ਜਾਣੀ ਕਿ ਜੇ ਵੇਖੀਏ ਤਾਂ ਆਪਾਂ। ਤੁਹਾਡਾ ਵਾਹਣ ਕਿੰਨਾ ਸੀ ਬਾਪੂ?
ਸਾਡਾ ਵਾਹਣ 5 ਕਿੱਲੇ ਜੀ।
ਜੀ।
ਅਸੀਂ ਉਸ ਦੇ ਹੁਕਮ ਦੀ ਪਾਲਣਾ ਕਰਦੇ, ਫਿਰ ਵੀ ਸਾਡੇ ਸੁੰਡ ਬਹੁਤ ਜ਼ਿਆਦਾ ਹੈ। ਅਸੀਂ ਸਪਰੇਅ ਵੀ ਕਰ ਚੁੱਕੇ ਹਾਂ ਦੋ ਤਿੰਨ, ਪਰ ਹਜੇ ਵੀ ਸਾਡੇ ਨਜ਼ਰ ਸੁੰਡ ਪੂਰਾ ਆ ਰਿਹਾ ਜੀ।
ਜੀ।
ਇਸ ਦਾ ਕੋਈ ਸਾਨੂੰ ਕੋਈ ਹੱਲ ਨਹੀਂ ਲੱਭ ਰਿਹਾ ਜੀ। ਸਾਨੂੰ ਇਸ ਬਾਰੇ ਕੋਈ ਸਰਕਾਰ ਸਾਡੀ ਮਦਦ ਕਰੇ ਜਾਂ ਕਿਸੇ ਤਰ੍ਹਾਂ ਦੀ ਸਾਨੂੰ ਕਿਸੇ ਤਰ੍ਹਾਂ ਦੀ ਕੋਈ ਮਾਲੀ ਸਹਾਇਤਾ ਦੇਣੀ ਸੀ।
ਕਿਸ ਤਰ੍ਹਾਂ ਦੀ ਮਦਦ ਭਾਲਦੇ ਹੋ ਤੁਸੀਂ?
ਇਹ ਵੀਰ ਜੀ ਇਹਨਾਂ ਦਾ ਐਡੇ ਮਿਹਨਤੀ ਬੰਦੇ ਆ, ਇਹਨਾਂ ਦੇ ਜਿਹੜੀ ਕੋਈ ਬਚੀ ਖੁਚੀ ਪਰਾਲੀ ਹੈ ਨਾ, ਮੈਂ ਤਾਂ ਜਿਵੇਂ ਅੱਗ ਲਾਤੀ ਉਹਨੂੰ ਮਾੜੀ ਮੋਟੀ ਜਿਹੜੀ ਕੋਈ 20-30 ਪੰਡਾਂ ਸੀਗੀਆਂ, ਇਹ ਤਾਂ ਵਿੱਚ ਖਿਲਾਰਤੀ ਵੀ ਸਾਡੇ ਰੇਹ ਬਣ ਜੇ।
ਅੱਛਾ।
ਇਹ ਸਾਰੀ ਦਿਹਾੜੀ ਇਹਦਾ ਹੱਥੀਂ ਹੱਥੀਂ ਖੇਤੀ ਦਾ ਕੰਮ ਕਰਦੇ ਆ। ਇਹਨਾਂ ਨੇ ਤਾਂ ਤੰਗਲੀਆਂ ਲੈ ਲੈ ਕੇ ਉਹ ਖਿਲਾਰਤੀ ਵਿੱਚ ਵਾਹ ਕੇ ਜਿਹੜੀ ਤਵੀਆਂ ਨਾਲ ਮਾਰ ਕੇ। ਤੇ ਹੁਣ ਜੇ ਕਿਸਾਨ ਇੰਨੀ ਵੀ ਗੱਲ ਮੰਨਦਾ ਤੇ ਉਹਨੂੰ ਜੇ ਕੋਈ ਖਰਚਾ ਵੀ ਨਹੀਂ ਮਿਲਦਾ ਤੇ ਫਿਰ ਤਾਂ ਕਿਸਾਨ ਦਾ ਮਰਨ ਹੀ ਹੈ। ਇਕਬਾਲ ਪ੍ਰਧਾਨ ਦੇ ਆਖਣ ਨੂੰ ਹੋਰ ਤਾਂ ਕਿਸਾਨ ਕੋਲੇ ਕੋਈ ਹੱਲ ਵੀ ਹੈ ਨਹੀਂ।
ਜੀ। ਕਹਿੰਦੇ ਸੁੰਡੀ ਵੀ ਢੀਠ ਹੋਈ ਆ, ਆਜੋ। ਕਹਿੰਦੇ ਸੁੰਡੀ ਵੀ ਨਹੀਂ ਮਰਦੀ ਆ। ਬਾਈ ਵੀ ਸਪਰੇਅ ਕਰਕੇ ਆ ਦਿਖਾ ਆ ਇੱਧਰ ਕੈਮਰਾਮੈਨ ਨੂੰ ਕਹਿੰਦਾ ਵੀ ਸੁੰਡੀ ਬਹੁਤ ਢੀਠ ਹੋਈ ਆ, ਕਹਿੰਦੇ ਤਿੰਨ ਚਾਰ ਸਪਰੇਆਂ ਤੋਂ ਬਿਨਾਂ ਘੱਟ ਮਰਦੀ ਨਹੀਂ ਉਹ।
ਹਾਂਜੀ, ਆਹ ਤੀਜੀ ਸਪਰੇਅ ਅਸੀਂ ਕਰੀ ਜਾਂਦੇ ਹਾਂ ਜੀ, ਚੌਥੀ ਨੂੰ ਤਿਆਰੀ ਹੋ ਜੂਗੀ ਜੇ ਹੁਣ ਨਾ ਮਰੀ ਤਾਂ ਜੀ ਇਹਦਾ।
ਹੁਣ ਕਿੰਨੀ ਕੁ ਥੱਲੇ ਜੜਾਂ 'ਚ?
ਜੜ੍ਹਾਂ 'ਚ ਬਹੁਤ ਜ਼ਿਆਦਾ ਆ ਜੀ ਹਜੇ ਵੀ।
ਅੱਛਾ।
ਹਾਂਜੀ।
ਜਿਵੇਂ ਕੋਈ ਮਾੜੀ ਮੋਟੀ ਜਦੋਂ ਪਹਿਲੀ ਸਪਰੇਅ ਕੀਤੀ, ਫਿਰ ਦੂਜੀ ਕਰੀ, ਹੁਣ ਜਿਵੇਂ ਕਿ ਤੀਜੀ ਕਰਦੇ ਸਪਰੇਅ, ਦੂਜੀ ਸਪਰੇਅ ਨਾਲ ਘਟੀ ਕੁਛ?
ਕੁਛ ਥੋੜਾ ਬਹੁਤਾ ਫਰਕ ਪਿਆ ਜੀ, ਇਦੋਂ ਜ਼ਿਆਦਾ ਨਹੀਂ ਪਿਆ ਜੀ।
ਬਾਹਲਾ ਨਹੀਂ ਪਿਆ?
ਬਾਹਲਾ ਨਹੀਂ ਪਿਆ ਜੀ। ਨਾਲੇ ਹਾਂਜੀ ਇਹ ਵਾਹੀ ਵੀ ਹੈ, ਨਵੀਂ ਉਹ ਨਾਲ ਤਿਆਰ ਹੋਈ ਜਾਂਦੀ ਹੈ ਜੀ।
ਨਵੀਂ ਤਿਆਰ ਹੋਈ ਜਾਂਦੀ ਹੈ ਜੀ, ਨਵੀਂ।
ਉਨੀ ਕੁ ਫਿਰ ਤਿਆਰ ਹੋ ਜਾਂਦੀ ਹੈ।
ਹਾਂਜੀ, ਨਾਲੇ ਇਹਨੂੰ ਵਾਹਿਆ ਵੀ ਹੈ, ਕੱਲੀਆਂ ਗੱਠਾਂ ਹੀ ਜਗਾਈਆਂ, ਨਾਲੇ ਇਹਨੂੰ ਕੋਈ ਅੱਗ ਵੀ ਨਹੀਂ ਲੱਗੀ ਜੀ।
ਅੱਗ ਨਹੀਂ ਲਾਈ ਤੁਸੀਂ?
ਨਾ ਜੀ।
ਸੁੰਡੀ ਫੇਰ ਵੀ ਪੈ ਗਈ।
ਸੁੰਡੀ ਫੇਰ ਵੀ ਪੈ ਗਈ ਜੀ, ਨਾਲੇ ਵਾਹ ਕੇ ਬੀਜਿਆ ਜੀ ਕੋਈ।
ਤੁਸੀਂ ਇੱਕ ਕਿਸਾਨ ਆ, ਕਿਵੇਂ ਲੱਗਦਾ ਵੀ ਜਿੱਥੇ ਅੱਗ ਲਾਈ ਹੈ ਉੱਥੇ ਕਹਿੰਦੇ ਸੁੰਡੀ ਨਹੀਂ, ਜਿੱਥੇ ਜਾਣੀ ਕਿ ਗੱਠਾਂ ਬਣੀਆਂ ਉੱਥੇ ਹੀ ਸੁੰਡੀ ਹੈ?
ਹਾਂਜੀ, ਜਿੱਥੇ ਗੱਠਾਂ ਬਣੀਆਂ ਜੀ ਉੱਥੇ ਹੀ ਸੁੰਡੀ ਹੈ ਜੀ।
ਅੱਗ ਵਾਲੀ ਥਾਂ
ਹਾਂਜੀ, ਅੱਗ ਵਾਲੇ ਥਾਂ ਤੇ ਸੁੰਡੀ ਹੈ ਜੀ।
ਸੁੰਡੀ ਹੈ ਨਹੀਂ।
ਹਾਂਜੀ।
ਖੇਤੀ ਮਾਹਰ ਕਹਿੰਦੇ ਆ, ਜਿਹੜੇ ਖੇਤੀਬਾੜੀ ਕਰਦੇ ਆ ਜਾਣੀ ਕਿ ਅਫਸਰ ਆ, ਉਹ ਬਹੁਤ ਮਾਹਰ ਆ, ਜਾਣੀ ਕਿ ਉਹ ਕਹਿੰਦੇ ਜਾਣੀ ਕਿ ਪਰਾਲੀ ਨੂੰ ਤੁਸੀਂ ਅੱਗ ਨਾ ਲਾਓ, ਫਸਲ ਜ਼ਿਆਦਾ ਹੋਊਗੀ। ਹੁਣ ਜੇ ਆਕਾਰ ਉਹਨਾਂ ਨੂੰ ਬੁਲਾਉਣਾ ਕਿ ਆਪਾਂ ਪੁੱਛ ਕੇ ਤੁਹਾਡਾ ਕੀ ਉਹਦੇ ਬਾਰੇ ਕੀ ਕਹਿਣਾ?
ਅਸੀਂ ਖੇਤੀਬਾੜੀ ਅਫਸਰਾਂ ਨਾਲ ਇਸ ਲਈ ਗੱਲ ਵੀ ਕੀਤੀ ਸੀ। ਅਸੀਂ ਉਹਨਾਂ ਨੂੰ ਆਖਿਆ ਸੀ ਵੀ ਤੁਸੀਂ ਉਦੋਂ ਆਉਂਦੇ ਸੀ ਛਾਪੇ ਮਾਰਨ ਜਦੋਂ ਕਿਸਾਨ ਅੱਗ ਲਾਉਂਦਾ ਸੀ, ਹੁਣ ਤੁਸੀਂ ਆਓ, ਹੁਣ ਤੁਸੀਂ ਕਿਉਂ ਨਹੀਂ ਆਉਂਦੇ, ਹੁਣ ਸਾਨੂੰ ਆ ਕੇ ਕਰੋ। ਉਹ ਕਹਿੰਦੇ ਸਾਨੂੰ ਜੇ ਪੰਜਾਬ ਸਰਕਾਰ ਕੋਈ ਆਰਡਰ ਕਰੂਗੀ ਤਾਂ ਅਸੀਂ ਤੁਹਾਡੀ ਕੋਈ ਬਾਂਹ ਫੜਾਂਗੇ। ਹੁਣ ਇਹਦੇ ਪੰਜਾਬ ਸਰਕਾਰ ਸੁੱਤੀ ਪਈ ਆ। ਪਤਾ ਤਾਂ ਉਹ ਮੈਂ ਤਾਂ ਹੁਣ ਕਹਿ ਨਹੀਂ ਸਕਦਾ, ਜਿਵੇਂ ਲੋਕ ਕਹਿੰਦੇ ਤੁਸੀਂ ਨਸ਼ੇ ਦਾ ਆਦੀ ਆ, ਹੁਣ ਤਾਂ ਸੱਚਮੁੱਚ ਨਸ਼ੇ ਦਾ ਆਦੀ ਕਹਿਣਾ ਪਊਗਾ, ਕਿਉਂਕਿ ਗੱਠਾਂ ਵੇਲੇ ਤਾਂ ਭਗਵੰਤ ਮਾਨ ਨੂੰ ਸਾਡੇ ਕਿਸਾਨ ਦਿਖਦੇ ਸੀ, ਅੱਜ ਸੁੰਡੀ ਬਾਰੇ ਸਾਡੇ ਕਿਸਾਨ ਨਹੀਂ ਦਿਖਦੇ।
ਹਾਂਜੀ, ਤੁਹਾਡਾ ਪਿੰਡ ਵੀ ਇਹੀ ਹੈ?
ਹਾਂ, ਮੇਰਾ ਪਿੰਡ ਬਿਸ਼ਨੰਦੀ ਆ ਜੀ। ਮੈਂ ਮਿਸਤਰੀ ਬੋਲਦਾ। ਸਾਡੇ ਮਿਸਤਰੀਆਂ ਦੇ 11 ਘਰ ਆ ਤੇ 2-2 ਕਿੱਲੇ ਵਾਹਣ ਆ। ਜੇ ਤਾਂ ਅਸੀਂ ਗਰੀਬ ਬੰਦੇ ਆ, ਜੇ ਤਾਂ ਅਸੀਂ ਅੱਗ ਲਾਉਣੇ ਆ ਤਾਂ ਫਿਰ ਤੁਹਾਨੂੰ ਪਤਾ ਵੀ ਸਾਡੇ ਪਰਚੇ ਹੁੰਦੇ ਆ। ਜੇ ਅਸੀਂ ਅੱਗ ਨਹੀਂ ਲਾਉਂਦੇ ਤੇ ਅਸੀਂ ਹੁਣ ਗੱਠਾਂ ਬਣਾਈਆਂ, ਗੱਠਾਂ ਬਣਾ ਲਈਆਂ, 2-2 ਕਿੱਲੇ ਵਾਹਣ ਆ ਤੇ ਉਹਦੇ ਵਿੱਚ ਸੁੰਡੀ ਪੈ ਗਈ ਤੇ ਹੁਣ ਜਾਈਏ ਕਿੱਧਰ ਨੂੰ ਅਸੀਂ? ਚਾਰ ਸਪਰੇਹਾਂ ਕਰਤੀਆਂ ਮੈਂ ਚਾਰ, ਤੇ ਹਜੇ ਨਾਲ ਦੀ ਨਾਲ ਹੀ ਹੋਰ ਤਿਆਰ ਹੋਈ ਜਾਂਦੀ ਆ, ਨਾਲ ਦੀ ਨਾਲ ਹੀ ਹੋਰ ਤਿਆਰ ਹੋਈ ਜਾਂਦੀ ਆ। ਦੱਸੋ ਜੀ ਜਾਈਏ ਕਿੱਧਰ ਨੂੰ ਹੁਣ? ਜੇ ਹੁਣ ਹੋਰ ਕੰਮ ਸਾਡੇ ਕੋਲੇ ਹੈ ਨਹੀਂ, ਭੱਜੇ ਜਾਂਦੇ, ਜੇ ਇੱਕ ਦਿਹਾੜੀ ਲਾਉਂਦੇ ਆ, 4 ਰੁਪਈਏ ਉਧਰੋਂ ਕਮਾ ਕੇ ਲਿਆਉਂਦੇ ਹਾਂ, ਉਹ ਸਪਰੇਅ ਕਰ ਦਿੰਦੇ ਆ ਤੇ ਜਵਾਕਾਂ ਨੂੰ ਕੀ ਖਵਾਈਏ ਜੀ ਅਸੀਂ? ਆ ਹੁਣ ਹਰੇਕ ਬੰਦਾ ਇਹੀ ਕਹਿੰਦਾ, ਯਾਰ ਮਿਸਤਰੀਓ ਹੁਣ ਤੁਸੀਂ ਕੀ ਕਰੋਗੇ? ਕਰਨਾ ਕੀ ਆ, ਬਸ ਤੇਰੇ ਮੇਰੇ ਵਰਗੇ ਦੀ ਮਿੰਨਤ ਸ਼ਿਕਾਇਤ ਕਰਕੇ ਬਈ ਕਿਸੇ 4 ਮਣ ਲੈ ਲਾਂਗੇ, ਪਰ 4 ਮਣ ਲਵਾਂਗੇ ਕੀ ਜੇ ਕਿਸੇ ਕੋਲ ਹੋਈ ਨਾ ਤਾਂ ਲਵਾਂਗੇ ਕਿੱਥੋਂ? ਬਸ ਸਾਡੀ ਇਹ ਬੇਨਤੀ ਹੈ ਜੀ, ਸਰਕਾਰ ਸਾਡੇ ਗੱਠਾਂ ਗੁੱਠਾਂ ਤੋਂ ਦੇਵੇ ਜਵਾਬ। ਅਸੀਂ ਤਾਂ ਅੱਗ ਲਾਉਣੀ ਕਰਾਂਗੇ, ਅਸੀਂ ਤਾਂ ਨੇੜੇ ਨਹੀਂ ਜਾਂਦੇ ਗੱਠਾਂ ਦੇ ਤੇ ਨਾ ਹੀ ਜਾਈਏ। ਬਸ ਜੀ।
ਬੇਨਤੀ ਇਹ ਹੈ ਜੀ ਸਰਕਾਰ ਨੂੰ, ਜਿਵੇਂ ਉਹ ਪਹਿਲਾਂ ਕਹਿੰਦੇ ਸੀ ਵੀ ਅੱਗ ਲਾਉਣ ਵਾਲਿਆਂ ਨੂੰ ਜਾ ਕੇ ਜਿੱਥੇ ਕੋਈ ਲਾਉਂਦਾ ਹੈ ਸਰਚ ਲਾਈਟ ਤੇ ਵੇਖੋ, ਸਰਚ ਲਾਈਟ ਤੇ ਤਾਂ ਹੁਣ ਇਹ ਚੀਜ਼ ਦਿਸਦੀ ਹੈ ਜੀ। ਇਹ ਸਰਚ ਲਾਈਟ ਤੇ ਅੱਗ ਲਾਉਣ ਵਾਲੇ ਬੰਦੇ ਦੀ ਪਛਾਣ ਆਉਂਦੀ ਹੈ ਤੇ ਕੀ ਇਸ ਚੀਜ਼ ਦੀ ਪਛਾਣ ਨਹੀਂ ਆਉਂਦੀ? ਜਾਂ ਆਪਾਂ ਹੁਣ ਚੈਨਲ ਤੇ ਇੱਥੇ ਬੋਲੀ ਜਾਂਦੇ ਹਾਂ ਵੀਰ ਜੀ, ਤੇ ਇਹ ਵੀ ਉਹਨਾਂ ਨੂੰ ਦਿਸ ਰਿਹਾ। ਹੁਣ ਸਰਕਾਰਾਂ ਦਾ ਫਰਜ਼ ਬਣਦਾ, ਜੋ ਸਾਡੇ ਖੇਤੀਬਾੜੀ ਮਾਹਰ ਹੈ ਉਹਨਾਂ ਦਾ ਫਰਜ਼ ਬਣਦਾ ਸਰਕਾਰ ਨਾਲ ਮੀਟਿੰਗਾਂ ਕਰਕੇ ਆਪ ਤੋਂ ਚੀਫ ਨੂੰ ਕਰਨ, ਚੀਫ ਮੁੱਖ ਮੰਤਰੀ ਸਾਹਿਬ ਨਾਲ ਕਰਨ ਵੀ ਜੀ ਕਿਸਾਨਾਂ ਦੀ ਆਹ ਹਾਲਤ ਹੈ। ਪਰ ਰੌਲਾ ਤਾਂ ਇਹ ਵੀ ਚੋਰ ਨਾਲ ਕੁੱਤੀ ਮਿਲੀ ਹੈ। ਇਹ ਤਾਂ ਦਾ ਵੀ ਮੈਂ ਬੰਦ ਕਰਤੀ ਰਿਸ਼ਵਤ। ਜਿਹੜਾ ਕਾਂਗਰਸ ਤੇ ਅਕਾਲੀ ਸਰਕਾਰ ਚ 2500 2000 ਚ ਕੰਮ ਆਉਂਦਾ, ਹੁਣ ਉਹ 10,000 ਰੁਪਏ ਚ ਆਉਂਦਾ ਹੈ।
ਤੁਹਾਡਾ ਪਿੰਡ ਕਿਹੜਾ?
ਮੇਰਾ ਪਿੰਡ ਬਿਸ਼ਨੰਦੀ ਹੈ ਜੀ। ਮੈਂ ਕਾਫੀ ਮੇਰੇ ਕੋਲ ਅਹੁਦੇ ਰਹੇ, ਮੈਂ ਕਲੱਬ ਦਾ ਪ੍ਰਧਾਨ ਵੀ ਰਿਹਾ, ਪੰਚਾਇਤ ਮੈਂਬਰ ਵੀ ਰਿਹਾ। ਘੱਟੋ ਘੱਟ ਪਿਛਲੇ ਮੈਂ 52 53 ਸਾਲਾਂ ਦੀ ਮੇਰੀ ਉਮਰ ਹੈ ਤੇ ਮੈਂ 7-8 ਸਾਲ ਦਾ ਸਿਆਸਤ 'ਚ ਹਿੱਸਾ ਲੈਣ ਲੱਗ ਗਿਆ ਸੀ।
ਨਹੀਂ, ਇਹ ਜੈਤੋ ਚ ਪੈਂਦਾ ਇਹ?
ਹਾਂਜੀ, ਇਹ ਜੈਤੋ 'ਚ ਪੈਂਦਾ ਹਾਂਜੀ।
ਜੀ। ਕਿਹੜੀ ਪਾਰਟੀ ਨਾਲ ਤੁਸੀਂ ਜੁੜੇ?
ਕਾਂਗਰਸ ਪਾਰਟੀ ਨਾਲ ਸ਼ੁਰੂ ਤੋਂ ਹੀ, ਤਿੰਨ ਚਾਰ ਪੀੜ੍ਹੀਆਂ ਤੋਂ।
ਜੀ। ਕਾਂਗਰਸ ਨੇ ਵੀ ਸੋਡੀ ਨੇ ਚੰਗੇ ਕੰਮ ਨਹੀਂ ਨਾ ਕਰੇ, ਲੋਕਾਂ ਨੇ ਲੈ ਕੇ ਤਾਂ ਪਾਰਟੀ ਇਹ ਆਂਦੀ ਸੀ। ਜੇ ਕਾਂਗਰਸ ਨੇ ਚੰਗੇ ਕੰਮ ਕਰੇ ਹੁੰਦੇ।
ਮੇਰੀ ਇੱਕ ਮਿੰਟ, ਇਹ ਗੱਲ ਨਾਲ ਮੈਂ ਤੁਹਾਡੇ ਨਾਲ ਸਹਿਮਤ ਹਾਂ। ਉਹਨਾਂ ਨੂੰ ਇਉਂ ਸੀ ਵੀ ਇਹ ਖਬਰੀ ਕਿੱਡਾ ਕੁ ਚੰਗਾ ਕੰਮ ਲੈ ਕੇ ਆਉਣਗੇ, ਪਰ ਇਹਨਾਂ ਨੇ ਉਹਨਾਂ ਨੂੰ ਚੰਗਾ ਖਵਾਤਾ।
ਹੁਣ ਸਾਡੇ ਜਿਹੜੇ ਜਿਨ੍ਹਾਂ ਦੀ ਕਣਕ ਰਾਸ਼ਨ ਕਾਰਡ ਕੱਟੇ ਗਏ, ਹੋਰ ਕੰਮ ਹੈ, ਉਹਨਾਂ ਦੇ ਇਦੋਂ ਤਾਂ ਬਾਦਲ ਸਰਕਾਰ ਹੀ ਚੰਗੀ ਸੀ, ਲੋਕਾਂ ਦੇ ਬਾਦਲ ਸਰਕਾਰ ਤਾਂ ਬਾਹਲੀ ਮਾੜੀ ਹੈ। ਗੱਲ ਤਾਂ ਇਸ ਤਰ੍ਹਾਂ ਵੀ ਇਹ ਸਰਕਾਰ ਜਦੋਂ ਤਾਂ ਇਹਨੇ ਸਰਕਾਰ ਹੋਂਦ ਚ ਆਉਣਾ ਸੀ, ਉਦੋਂ ਤਾਂ ਜੀ ਮੈਂ ਆਹ ਵੀ ਕਰ ਦੂੰ, ਮੈਂ ਆਹ ਵੀ ਕਰ ਦੂੰ। ਅੱਧੇ ਇਹਨਾਂ ਦੇ ਵਿੱਚੋਂ 50% ਬੰਦਿਆਂ ਨੂੰ ਤਾਂ ਐਂ ਨਹੀਂ ਪਤਾ ਵੀ ਕੀ ਕਾਨੂੰਨ ਲਾਗੂ ਹੋਣਾ। ਜਿਵੇਂ ਮੋਨੋ ਗਗਨ ਮਾਨਾ ਦੀ MCP ਤਾਂ ਅਸੀਂ ਚੁਟਕੀ ਮਾਰ ਕੇ ਕਰ ਦਿਆਂਗੇ, ਹੁਣ ਦੀ ਮੈਨੂੰ ਤਾਂ ਪਤਾ ਹੀ ਨਹੀਂ, ਉਹ ਚੁਟਕੀ ਤਾਂ ਗਵਾਚ ਹੀ ਗਈ ਜੀ। ਆਂਦੀ ਇਹਨਾਂ ਨੂੰ ਪਤਾ ਹੀ ਨਹੀਂ, ਇਹ ਥੋੜਾ ਪੜ੍ਹੇ ਬੰਦੇ ਆ ਜੀ। ਇੱਕ ਪਲੱਸ 2 ਦਾ ਬੰਦਾ ਮੁੱਖ ਮੰਤਰੀ ਬਣ ਜੇ, ਕੀ ਲੋਕਾਂ ਨੂੰ ਉਹ ਕਰ ਦੂਗਾ? ਲੈ ਤੁਸੀਂ ਇੱਕ ਗੱਲ ਆ ਵੀ ਸਾਨੂੰ ਜਿੱਥੋਂ ਤੱਕ ਅਸੀਂ ਕਿਸਾਨ ਆ ਨਾ, ਛੋਟੇ ਲੈਵਲ ਦੇ ਬੰਦੇ ਆ, ਪੜ੍ਹੇ ਅਸੀਂ ਜ਼ਰੂਰ ਆ, ਮੈਂ ਬਲਿੰਦਰਾ ਕਾਲਜ ਚੋਂ BA ਆ। ਸਾਡਾ 6 ਤੋਂ 8% ਧੂੰਆਂ ਪੰਜਾਬ ਦਾ। ਜਿੱਦੇ ਮਰਜ਼ੀ ਇਹ ਖੁੱਲੀ ਬਹਿਸ ਸੱਦ ਕੇ 5000 ਕਿਸਾਨ ਸੱਦ ਲੈਣ, ਲੱਖ ਕਿਸਾਨ ਸੱਦ ਲੈਣ, ਜਿਹਦੀ ਮਰਜ਼ੀ ਬਾਂਹ ਫੜੀ ਕਰਕੇ ਕਹਿ ਦੇਣ ਵੀ ਆਓ ਸਾਡੇ ਨਾਲ ਮੁਕਾਬਲਾ ਕਰੋ, ਇਹ ਆਪਦਾ ਪੂਰਾ ਮਾਹਰ ਉੱਥੇ ਬੰਦਾ ਠੱਲਣ, ਇੰਜੀਨੀਅਰ ਠੱਲਣ, ਕੋਈ ਚੀਫ ਠੱਲਣ, ਉਹ ਤਾਂ ਸਾਡੇ ਨਾਲੋਂ ਜ਼ਿਆਦਾ ਪੜ੍ਹਿਆ ਲਿਖਿਆ ਹੋਊ ਨਾ, ਉਹਨੂੰ ਜਵਾਬ ਦੇਵਾਂਗੇ ਅਸੀਂ। ਇਹਨਾਂ ਦੇ ਇਹ ਸਿਰਫ ਪੰਜਾਬ ਨੂੰ ਬੰਦ ਕਰਨ ਦੀ ਖਾਤਰ ਵੀ ਮਾਰਨ ਦੀ ਖਾਤਰ ਕਦੇ ਕੋਈ ਇੱਥੇ ਸੜਕ ਲਿਆ ਕੇ ਵਾੜਤੀ, ਕਦੇ ਤੇ ਕੁਛ ਲਿਆ ਦਾ, ਕਿਉਂਕਿ 195 ਦੇਸ਼ ਆ ਨਕਸ਼ੇ ਤੇ ਟਾਪੂਆਂ ਤੋਂ ਬਿਨਾਂ। ਸਾਰੇ ਮੁਲਕਾਂ ਤੋਂ ਜਿਹੜੀ ਧਰਤੀ ਆ ਉਹ ਪੰਜਾਬ ਕੋਲ ਹੀ ਮਹਿੰਗੀ ਹੈ ਤੇ ਪੰਜਾਬ ਦੀ ਧਰਤੀ ਵਧੀਆ। ਮਹਿੰਗੀ ਤਾਂ ਅਸੀਂ ਤਾਂ ਕਹਿੰਦੇ ਹਾਂ ਵੀ ਜਿੱਥੇ ਸਾਡੇ ਬੱਚਿਆਂ ਦਾ ਗੁਰੂ ਗੋਬਿੰਦ ਸਿੰਘ ਜੀ ਦਾ ਸੰਸਕਾਰ ਹੋਇਆ, ਉਸ ਸਮੇਂ ਟੋਡਰ ਮੱਲ ਨੇ ਟੇਢੀਆਂ ਮੋਹਰਾਂ ਕਰਕੇ ਲਈਆਂ ਜੀ। ਅੱਜ ਤੱਕ ਓਨੀ ਕੀਮਤ ਤੱਕਰ, ਅੱਜ ਤੱਕ ਤਾਂ ਹਜੇ ਕੋਈ ਵੱਡੀ ਕੀਮਤ ਤੱਕ ਜ਼ਮੀਨ ਨਹੀਂ ਵਿਕੀ। ਸਾਡੇ ਤੋਂ ਬਾਅਦ ਜਾਂ ਕੋਈ ਸਾਡੇ ਬੱਚਿਆਂ ਤੋਂ ਬਾਅਦ ਤਾਂ ਅਸੀਂ ਕੋਈ ਇਹੋ ਜਿਹੀ ਗੱਲ ਹੋ ਜੇ, ਪਰ ਨਾ ਜਿੱਥੇ ਸਾਡੇ ਗੁਰੂ ਸਾਹਿਬ ਦੇ ਬੱਚੇ ਆ ਜਾਂ ਗੁਰੂ ਸਾਹਿਬ ਖੜੇ ਆ, ਨਾ ਅੱਜ ਤੱਕ ਹੋਈ ਹੈ ਤੇ ਨਾ ਹੋਵੇ। ਇਹ ਜਿਹੜਾ ਇਹਨਾਂ ਦਾ ਸਿਸਟਮ ਆ ਵੀ ਪੰਜਾਬ ਨੂੰ ਜਦੋਂ ਦੇ ਵੀ ਪੁਰਾਣੇ ਅਸ਼ੋਕ ਤੋਂ ਲੈ ਕੇ ਜਦੋਂ ਸਭ ਪੰਜਾਬ ਨੂੰ ਪੀਣ ਦੇ ਲੱਗਾ, ਪਰ ਪੰਜਾਬ ਖਤਮ ਨਹੀਂ ਹੋਇਆਗਾ। ਹੁਣ ਇਹਨਾਂ ਨੇ ਜਿਹੜਾ ਚਿੱਟਾ ਲਿਆਂਦਾ, ਕੀ ਇਹ ਸਰਕਾਰ ਤੋਂ ਬਿਨਾਂ ਵਿਕੀ ਜਾਂਦਾ? ਇਹ ਸਾਨੂੰ ਮੂਰਖ ਬਣਾ ਰਹੇ ਆ ਕੀ ਕਿਹੜਾ ਕਿਵੇਂ ਨਹੀਂ ਮਿਲਦਾ। ਸਭ ਸਰਕਾਰਾਂ ਦੇ ਨਾਲ ਹੈ। ਉਹ ਵਪਾਰੀ ਸੀ ਜਿਹੜੇ ਦੂਜੀ ਸਰਕਾਰ ਵੇਲੇ ਦੂਜੀ ਚ ਆ ਗਏ, ਉਹੀ ਹੁਣ ਉਹ ਇਹਦੇ ਚ ਆ ਗਏ।
ਉਹੀ ਸਾਰਾ ਕੁਝ ਹੈ,
ਉਹ ਸਾਰਾ ਕੁਝ ਮੋੜ ਕੇ ਉਹੀ ਹੈ। ਇਹ ਲਫਾਫਾ ਉਤਲਾ ਕੱਲਾ, ਇਹ ਤਾਂ ਮਤਲਬ ਕੱਲਾ ਇੱਕ ਮਤਲਬ ਹਾਂਜੀ, ਇਹ ਤਾਂ ਇਹਨਾਂ ਦਾ ਸਿਸਟਮ ਆ ਨਾ। ਜੇ ਇਹ ਆ ਕੇ ਨਾ ਬਹਿਸ ਕਰਨ, ਇਹ ਇਕੱਲੀ ਮੈਂ ਇਹ ਤਾਂ ਨਾ ਅਕਾਲੀ ਕਾਂਗਰਸ ਨੂੰ ਵੜਨ ਨਹੀਂ ਦੇਣਾ, ਵੜਨ ਤੁਹਾਨੂੰ ਵੀ ਕਿਸੇ ਨੇ ਨਹੀਂ ਦੇਣਾ ਪਿੰਡਾਂ 'ਚ।
ਅੱਛਾ, ਕਿਉਂ ਵੰਡਣ ਕਿਉਂ ਨਹੀਂ ਦੇਣਾ?
ਇਹ ਵੜਨੇ ਜਦੋਂ
ਉਹ ਕੰਮ ਕਰਦੇ ਆ, ਉਹਨਾਂ ਨੇ ਨੌਕਰੀਆਂ ਦਿੱਤੀਆਂ, ਜਾਣੀ ਕਿ ਕੱਚੇ ਮੁਲਾਜ਼ਮਾਂ ਨੂੰ ਪੱਕੇ ਕੀਤਾ।
ਵੀਰ ਜੀ ਇੱਕ ਮੇਰੇ ਕਹਿਣਾ
ਉਹ ਕਹਿੰਦੇ ਅਸੀਂ ਕੰਮ ਕਰ ਰਹੇ ਆ ਬਹੁਤ ਜ਼ਿਆਦਾ।
ਮੇਰੇ ਬਾਈ ਜੀ, ਨੌਕਰੀਆਂ 7 ਦਿੱਤੀਆਂ ਤੇ 1.5 ਕਰੋੜ ਰੁਪਏ ਦਾ ਖਰਚਾ ਆ ਗਿਆ। ਉਹ ਖਰਚਾ ਕਾਹਦੇ ਵਾਸਤੇ? 7 ਨੌਕਰੀਆਂ ਦੇਣਾ, ਚੰਡੀਗੜ੍ਹ ਸੱਦ ਲੈਂਦੇ ਤੇ ਉੱਥੇ ਦੇ ਦਿੰਦਾ ਉਹ। ਕਦੇ ਕਿਤੇ ਜਾ ਕੇ ਡਫੂੰਗ ਵਿਖਾਉਂਦਾ, ਲਾਲ ਲਸ਼ਕਰ ਇਕੱਠਾ ਕਰਕੇ ਲੈ ਜਾਂਦਾ, ਕਦੇ ਕਿਤੇ ਲੈ ਜਾਂਦਾ। ਹੁਣ ਸਾਨੂੰ ਪਤਾ ਨਹੀਂ ਵੀ ਜਿਹੜਾ ਜਹਾਜ਼ ਉੱਡਿਆ ਇਹ ਤਾਂ ਇਹਨਾਂ ਦਾ ਉਹ ਗਿਆ ਤਾਂ ਉੱਥੇ ਇਹਨਾਂ ਦਾ ਮੰਤਰੀ ਪਾਣੀ ਵੇਖਣ, ਹੜ੍ਹ ਆਏ ਪਏ, ਆਂਹਦਾ ਅਸੀਂ ਕੈਪਟਨ ਤੋਂ ਵਸੂਲ ਕਰਾਂਗੇ ਜਿਹੜੇ ਉਹ ਉਹਦੇ ਤੇ ਪੈਸੇ ਹੋਏ ਸੀ, ਉਹ ਕਿਹੜਾ ਆਪਣੇ ਇੱਥੇ ਸੀਗਾ ਗੈਂਗਸਟਰ ਆ, ਮੇਰੇ ਉਹ ਨਾਂ ਨਹੀਂ ਯਾਦ, ਸਾਡੇ ਡਿੰਪੀ ਦਾ ਯਾਰ ਸੀ ਬਿਸ਼ਨੋਈ। ਤੇ ਇਹ ਜਿਹੜੇ ਹੁਣ ਆ ਰੋਲਸ ਦੇ ਅੰਦਰੋਂ ਵੀਡੀਓ ਹੋਈ ਜਾਂਦੀਆਂ ਜੇਲ੍ਹ ਚੋਂ ਤੇ ਜਾਂ ਹੋਰ ਖਰਚਾ ਹੋਈ ਜਾਂਦਾ, ਇਹ ਤਾਂ ਸਰਕਾਰਾਂ ਨਹੀਂ ਚੱਲਣਾ ਨਾ, ਕੋਈ ਸਰਕਾਰੀ ਹੋਈ।
ਨਹੀਂ, ਜਹਾਜ਼ ਦੀ ਗੱਲ ਕਰਦੇ ਆ ਤੁਸੀਂ, ਜਹਾਜ਼ ਭਗਵੰਤ ਮਾਨ ਜਹਾਜ਼ ਤਾਂ ਤੁਹਾਡਾ ਚੰਨੀ ਵੀ ਲਈ ਫਿਰਦਾ ਸੀ, ਨਵਜੋਤ ਸਿੱਧੂ ਵੀ ਲਈ ਫਿਰਦਾ ਸੀ।
ਸਿੱਧੂ ਵੀ ਲੈ ਕੇ ਗਿਆ ਸੀ, ਚੰਨੀ ਵੀ ਲੈ ਗਏ, ਪਰ ਮੈਨੂੰ ਐ ਲੱਗਦੀ ਵੀਰ ਜੀ ਇਹਦੇ ਜਿੰਨਾ ਨਹੀਂ ਕਿਸੇ ਨੇ ਉਡਾਇਆ ਹੋਣਾ।
ਅੱਛਾ।
ਹਾਂਜੀ।
ਅੱਛਾ।
ਹਾਂ, ਜਹਾਜ਼ ਜਿਹੜਾ ਮੋਦੀ ਦਾ ਉੱਡਦਾ ਸੀ ਉਹ ਵੀ ਬਾਨੀਆਂ ਟਵਾਨਾਂ ਦੇ ਪੈਸੇ ਨਾਲ ਉੱਡਦਾ ਸੀ, ਜਿਹੜਾ ਨਾ ਰਾਹੁਲ ਪੈਂਦਾ ਸੀ ਉਹ ਵੀ ਬਾਨੀਆਂ ਟਵਾਨਾਂ ਦੇ ਪੈਸੇ ਨਾਲ ਉੱਡਦਾ ਸੀ। ਸਾਰਾ ਕੁਝ ਨਾ ਜਿਹੜਾ
ਇਹ ਤੁਸੀਂ ਮੰਨਦੇ ਹੋ ਵੀ ਜਾਣੀ ਕਿ ਸਾਰੀਆਂ ਸਰਕਾਰਾਂ ਅਡਾਨੀ ਬਾਨੀ ਨਹੀਂ ਚੱਲਦੀਆਂ?
ਅਸੀਂ ਜਿਹੜੀ ਗੱਲ ਇੱਥੇ ਖੜੇ ਨਾ, ਇੱਥੇ ਅਸੀਂ ਕਿਸਾਨ ਦਾ ਪੁੱਤ ਹੈ, ਸਾਡੇ ਨਾਲ ਕਿਸੇ ਪਾਰਟੀ ਦਾ ਕੋਈ ਸੰਬੰਧ ਨਹੀਂ।
ਚਾਹੀਦਾ ਵੀ ਆ।
ਜਿਹੜੀ ਜਿੱਥੇ ਕਿਸਾਨੀ ਦੀ ਗੱਲ ਆ ਜਾਂ ਸਾਡੇ ਜਿੱਥੇ ਗੁਰੂ ਸਾਹਿਬ ਦੀ ਗੱਲ ਹੈ, ਉੱਥੇ ਅਸੀਂ ਗੁਰਸਿੱਖ ਹੈ ਤੇ ਅਸੀਂ ਆਪਦੇ ਗੁਰੂ ਨਾਲ ਖੜਨਾ ਹੈ। ਇੱਥੇ ਅਸੀਂ ਕਿਸਾਨ ਆ, ਅਸੀਂ ਕਿਸਾਨ ਭਰਾਵਾਂ ਨਾਲ ਕਰਨਾ, ਕਿਸਾਨ ਭਰਾਵਾਂ ਦੀ ਮਤਲਬ ਹੈ। ਇੱਥੇ ਕੋਈ ਅਸੀਂ ਲੀਡਰਾਂ ਦੀਆਂ ਗੱਲਾਂ ਕਰਨੀ ਹੈ ਵੀ ਸਾਨੂੰ ਕੋਈ ਵੋਟਾਂ ਚਾਰ ਵੱਜਣ, ਸਾਡੀ ਕੀ ਮਾਸੀ ਦਾ ਪੁੱਤ ਉੱਠੇ, ਜੇ ਨਹੀਂ ਪੈਂਦੀਆਂ ਤਾਂ ਨਾ ਸਹੀ। ਅਗਲਾ ਚੰਗੇ ਕੰਮ ਕਰੂਗਾ ਚੰਗਾ ਖਵਾ ਲੂਗਾ, ਮਾੜੇ ਕਰੂਗਾ ਛਿੱਤਰ ਖਾ ਲੂਗਾ। ਚਲੋ, ਵਾਹਿਗੁਰੂ ਜੀ ਕਾ ਖਾਲਸਾ।
ਸਰਕਾਰ ਕਹਿੰਦੀ ਸੀ ਜਦੋਂ ਪਰਾਲੀ ਨੂੰ ਅੱਗ ਲਾਉਣੀ ਸੀ, ਸਰਕਾਰ ਨੇ ਜਾਣੀ ਕਿ ਐਸਡੀਐਮ ਦੀਆਂ, ਤਹਿਸੀਲਦਾਰਾਂ ਦੀਆਂ, ਪਟਵਾਰੀਆਂ ਦੀਆਂ, ਐਸਐਚਓ ਦੀਆਂ, ਜਾਣੀ ਕਿ ਡੀਸੀਆਂ ਦੀਆਂ ਡਿਊਟੀਆਂ ਲਾ ਦੀਆਂ ਵੀ ਜਿਹੜੇ ਕਿਸਾਨ ਪਰਾਲੀਆਂ ਨੂੰ ਅੱਗ ਲਾਉਂਦੇ ਆ ਤੇ ਉਹਨਾਂ ਤੇ ਪਰਚੇ ਦਿਓ, ਕਾਰਵਾਈ ਕਰੋ। ਸਰਕਾਰ ਨੂੰ ਹੁਣ ਇਹ ਵੀ ਦੀਂਦਾ ਹੋਊਗਾ ਵੀ ਜਿਹੜੇ ਕਿਸਾਨਾਂ ਦੀਆਂ ਹੁਣ ਕਣਕਾਂ ਨੂੰ ਸੁੰਡੀ ਪੈ ਗਈ ਹੈ, ਇਹ ਵੀ ਖੇਤੀਬਾੜੀ ਦੇ ਜਿਹੜੇ ਮਾਹਰ ਅਫਸਰ ਹੈ ਉਹਨਾਂ ਨੂੰ ਪਿੰਡਾਂ ਦੇ ਵਿੱਚ ਭੇਜੇ, ਪਿੰਡਾਂ ਦਾ ਦੌਰਾ ਕਰੇ, ਆ ਕੇ ਪੁੱਛਣ ਕਿਸਾਨਾਂ ਨੂੰ ਦੁੱਖ ਤਕਲੀਫਾਂ ਪੁੱਛਣ ਵੀ ਕਿੰਨੀ ਕੁ ਪਿੰਡਾਂ ਦੇ ਵਿੱਚ ਸੁੰਡੀ ਕਣਕ ਨੂੰ ਪਈ ਆ, ਕਿੰਨਾ ਕੁ ਕਿਸਾਨ ਦਾ ਨੁਕਸਾਨ ਹੋ ਰਿਹਾ। ਕਿਸਾਨ ਖੁਦਕੁਸ਼ੀ ਨਾ ਕਰੂ ਤਾਂ ਹੋਰ ਕੀ ਕਰੂਗਾ? ਖੁਦਕੁਸ਼ੀ ਦੇ ਰਾਹ ਕਿਸਾਨ ਦਿਨੋਂ ਦਿਨ ਪੈਂਦਾ ਜਾ ਰਿਹਾ। ਤੁਸੀਂ ਕਿਵੇਂ ਦੇਖੋਗੇ ਇਹ ਚੀਜ਼ ਨੂੰ ਜਿਹੜੀ ਮਾਨ ਸਰਕਾਰ ਕਹਿੰਦੀ ਸੀ ਇਹ ਕਿਸਾਨਾਂ ਦੀ ਸਰਕਾਰ ਹੈ, ਇਹ ਗਰੀਬਾਂ ਦੀ ਸਰਕਾਰ ਹੈ, ਇਹ ਪਿੰਡਾਂ 'ਚ ਉੱਠਿਆ ਕਰੂਗੀ, ਪਿੰਡਾਂ ਦੇ ਲੋਕ ਜਿਵੇਂ ਕਹਿਣਗੇ ਉਵੇਂ ਹੋਇਆ ਕਰੂਗਾ, ਹੋ ਰਿਹਾ ਸਾਰਾ ਕੁਝ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਇਹ ਸਾਰੇ ਜਿੰਨੇ ਹੈਗੇ ਨਾ, ਸਾਨੂੰ ਤਾਂ ਹੁਣ ਐਂ ਲੱਗਣ ਲੱਗ ਗਏ ਵੀ ਜਿਹੜਾ ਇਹ ਜਿੰਨੇ ਵੀ ਆਉਂਦੇ ਆ ਸਾਰੇ ਗੱਪੀ ਏ। ਅੱਛਾ। ਹਾਂ, ਜਿੰਨੇ ਵੀ ਆਉਂਦੇ ਆ ਨਾ, ਇਹ ਗੱਪ ਹੀ ਮਾਰ ਮਾਰ ਕੇ ਜਾਂਦੇ ਆ। ਜਗਮੀਤ ਬਰਾੜ ਆਇਆ, ਉਹ ਇੱਥੇ ਗੱਪ ਮਾਰ ਮਾਰ ਕੇ ਤੁਰ ਗਿਆ। ਗੁਲਸ਼ਨ ਆਈ, ਉਹ ਇੱਥੇ ਗੱਪ ਮਾਰ ਮਾਰ ਕੇ ਤੁਰ ਗਈ। ਸਾਨੂੰ ਤਾਂ ਇਹਨਾਂ ਤੋਂ ਵਿਸ਼ਵਾਸ ਉੱਠ ਗਿਆ, ਪਰ ਲੋਕਾਂ ਨੂੰ ਇਹ ਸਾਰੀ ਗੱਲ ਦਾ ਅਟੈਕ ਤੋਂ ਲੈ ਕੇ ਅੱਜ ਤੱਕ ਦਾ ਸਭ ਲੋਕਾਂ ਨੂੰ ਪਤਾ ਲੱਗ ਗਿਆ ਵੀ ਇਹ ਸਰਕਾਰਾਂ ਕਿਵੇਂ ਹੱਥ ਕੰਡੇ ਵਰਤਦੀਆਂ, ਕਿਵੇਂ ਨੌਜਵਾਨਾਂ ਨੂੰ ਘੇਰ ਕੇ ਮਰਵਾਉਂਦੀਆਂ, ਕਿਵੇਂ ਇਹ ਸਾਰਾ ਜੋ ਪਲੈਨਿੰਗ ਬਣਾਉਂਦਾ ਹੈ। ਇਹ ਦੁਨੀਆ ਨੂੰ ਸਭ ਨੂੰ ਚਾਨਣ ਹੈ। ਪਰ ਹੌਲੀ ਹੌਲੀ ਲੋਕ ਸਮਝ ਜਾਣਗੇ ਇਹਨਾਂ ਦੀਆਂ ਰਾਜਨੀਤੀਆਂ ਨੂੰ ਤੇ ਫਿਰ ਉਹ ਇਹਨਾਂ ਨੂੰ ਸਬਕ ਸਿਖਾਉਂਦੇ ਰਹਿਣਗੇ ਤੇ ਸਿਖਾਉਣਗੇ ਅੱਗੇ ਤੋਂ।
ਜੀ। ਨਹੀਂ, ਆਪਾਂ ਇਹ ਗੱਲ ਕਹਿ ਦਿੰਦੇ ਆ ਵੀ ਸਾਰੇ ਇਹੋ ਜਿਹੇ ਆ, ਜਦੋਂ ਪਤਾ ਹੀ ਆਪਾਂ ਨੂੰ, ਫਿਰ ਆਪਾਂ ਵੋਟਾਂ ਵੇਲੇ ਸਿਆਣੇ ਕਿਉਂ ਨਹੀਂ ਬਣਦੇ? ਆਦੀ ਆਹੀ ਕਹਾਣੀਆਂ ਫਿਰ ਸੁਣਾਉਣ ਲੱਗ ਜਾਂਦੇ ਆ, ਇਹ ਜੀ ਪਿਛਲੇ ਵੀ ਐਂ ਸੀ, ਇਹ ਵੀ ਉਹੀ ਆ, ਵੀ ਵੋਟਾਂ ਤੋਂ ਬਾਅਦ ਹੀ ਲੋਕਾਂ ਨੂੰ
ਇਹ ਸਾਨੂੰ ਲੋਕਾਂ ਨੂੰ ਭੇਚਲਦੇ ਆ ਜੀ। ਜਿਵੇਂ ਹੁਣ ਲੋਕਾਂ ਨੂੰ ਆਮ ਇੱਥੇ ਕਹਿੰਦੇ ਜੀ ਅਸੀਂ 1000 ਰੁਪਈਆ ਬੁੜੀਆਂ ਨੂੰ ਦੇਵਾਂਗੇ, ਕੀ ਦੇਤਾ ਜੀ? ਕੁਛ ਨਹੀਂ ਦਿੱਤਾ। ਇਹ ਲੋਕਾਂ ਨੂੰ ਸਬਜ਼ ਬਾਗ ਵਿਖਾਉਂਦੇ ਆ।
ਬੁੜੀਆਂ ਕਿਹਦੀਆਂ ਸੀ? ਬੁੜੀਆਂ ਵੀ ਸਾਡੀਆਂ ਸੀ ਨਾ। ਬੁੜੀਆਂ ਨੂੰ ਆਪਾਂ ਗਾਈਡ ਕਿਉਂ ਨਹੀਂ ਕਰਿਆ?
ਸਾਡੀਆਂ ਹੀ, ਸਾਡੀਆਂ ਹੀ। ਹਾਂਜੀ,
ਬੁੜੀਆਂ ਨੇ ਜੇ ਵੋਟਾਂ ਪਾਈਆਂ ਤੇ ਬੁੜੀਆਂ ਨੂੰ ਗਾਈਡ ਵੀ ਆਪਾਂ ਹੀ ਕਰਨਾ ਸੀ ਨਾ।
ਹਾਂਜੀ, ਪਰ ਕੁਝ ਬੰਦੇ ਇਹੋ ਜਿਹੇ ਹੁੰਦੇ ਆ ਵੀ ਛੱਡ ਕੇ, ਜਿਵੇਂ ਆਪਾਂ ਪਿੰਡਾਂ 'ਚ ਗਰੁੱਪਬਾਜੀ ਹੁੰਦੀ ਆ ਜੀ, ਅੱਧੇ ਉਧਰ ਹੋ ਗਏ, ਅੱਧੇ ਉਧਰ ਗਏ, ਮੈਂ ਅਕਾਲੀਆਂ ਨਾਲ, ਮੈਂ ਕਾਂਗਰਸ ਨਾਲ, ਨਵਾਂ ਬਦਲਾਅ ਆ ਜਾਊਗਾ, ਨਵੇਂ ਮੁੰਡੇ ਮਤਲਬ ਉਧਰ ਨੂੰ ਹੋ ਕੇ ਤੁਰ ਜਾਂਦੇ ਆ ਜੀ। ਜਿਹੜੇ ਨਵੀਂ ਜਿਨ੍ਹਾਂ ਨੂੰ ਨਹੀਂ ਤਜਰਬੇ, ਉਹ ਉੱਠ ਕੇ ਤੁਰ ਜਾਂਦੇ ਆ। ਤੇ ਇਸੇ ਕਰਕੇ ਅਸੀਂ ਜਿਹੜੇ ਕਿਸਾਨ ਵੀ ਹੈ, ਮਜ਼ਦੂਰ ਵੀ ਹੈ, ਹੋਰ ਵੀ ਜਿੰਨੇ ਹੈਗੇ ਵਸਣ ਵਾਲੇ, ਉਹ ਸਾਰੇ ਘਾਟੇ ਦਾ ਸੌਦਾ ਹੋਇਆ ਪਿਆ ਜੀ ਅੱਜ। ਤੇ ਜਦੋਂ ਜਿੰਨਾ ਚਿਰ ਅਸੀਂ ਇਕੱਠੇ ਨਹੀਂ ਹੁੰਦੇ, ਕਿਸਾਨ ਇਕੱਠੇ ਨਹੀਂ ਹੁੰਦੇ, ਕੁਛ ਹੋਈ ਵੀ ਜਾਂਦੇ ਆ, ਹੈਗਾ ਸਾਰਾ ਕੁਛ, ਪਰ ਫਿਰ ਵੀ ਸਰਕਾਰਾਂ ਬੋਲੀਆਂ ਤੇ ਗੂੰਗੀਆਂ, ਕੋਈ ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ ਹੈ, ਸਾਡੀ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ। ਹੁਣ ਅਸੀਂ ਕਿੰਨਾ ਰੌਲਾ ਇੱਥੇ ਪਾਈ ਜਾਂਦੇ ਆ ਜੀ ਵੀ ਨਸ਼ਾ ਨਹੀਂ ਹਟਿਆ, ਨਹੀਂ ਹਟਿਆ, ਤੇ ਕੀ ਸਰਕਾਰਾਂ ਨੂੰ ਸੁਣਦਾ ਦੀਂਦਾ ਨਹੀਂ ਜੀ? ਪਿੰਡਾਂ 'ਚ ਉਹੀ ਹਾਲ ਆ ਸਮਾਂ, ਜਿਹੜਾ ਮਜ਼ਦੂਰ ਸੀ ਨਸ਼ਾ ਖਾ ਕੇ ਮਾੜਾ ਮੋਟਾ ਕੰਮ ਕਰਦਾ ਸੀ, ਉਹ ਪਹਿਲਾਂ ਪੱਤਾ ਉਹਨਾਂ ਨੂੰ 10 ਰੁਪਈਆਂ ਦਾ ਮਿਲਦਾ ਸੀ, ਅੱਜ 250 ਦਾ ਮਿਲਦਾ। ਉਹ ਜਿਹੜਾ ਉਹ ਘਰੇ ਕੀ ਖਵਾਵੇ ਆਪਦੇ ਜੀ, ਦੱਸੋ? ਤੇ ਉਹ ਕਿਤੋਂ ਨਾ ਕਿਤੋਂ ਭਾਲ ਕੇ ਲੈ ਕੇ ਤਾਂ ਆਉਂਦਾ ਹੀ ਹੈ, ਮਿਲ ਹੀ ਜਾਂਦਾ, ਪਰ ਕੋਈ ਫਰਕ ਨਹੀਂ ਜੀ ਇੱਥੇ। ਉਦੋਂ ਤੰਗ ਹੋ ਗਏ, ਜਿਨ੍ਹਾਂ ਨੂੰ ਨਹੀਂ ਮਿਲਿਆ ਉਹ ਮਰ ਗਏ ਜੀ। ਕੈਪਟਨ ਦੀ ਸਰਕਾਰ ਵੇਲੇ ਵੀ ਨਹੀਂ ਮਿਲੇ, ਮਾੜਾ ਮੋਟਾ ਬੰਦ ਹੋਇਆ ਤਾਂ ਉਹ ਮਰ ਗਏ, ਤੇ ਹੁਣ ਵੀ ਇਹੀ ਹਾਲਾਤ ਹੈ ਜੀ। ਜਿਹੜੇ ਪਹਿਲਾਂ ਤੋਂ ਖਾਣ ਲੱਗੇ ਉਹਨਾਂ ਦਾ ਕੋਈ ਪ੍ਰਬੰਧ ਨਹੀਂ ਕਰਿਆ ਗਿਆ ਵੀ ਉਹ ਨਸ਼ਾ ਖਾਂਦੇ ਸੀ ਜਾਂ ਇਹਨਾਂ ਨੂੰ ਛੁਡਾਇਆ ਜਾਵੇ ਜਾਂ ਕਿਵੇਂ ਆ, ਉਹ ਰੁਲਦੇ ਫਿਰਦੇ ਆ ਜੀ। ਉਹ ਹਸਪਤਾਲਾਂ 'ਚ ਦਾਖਲ ਵੀ ਜਾ ਕੇ ਹੁੰਦੇ ਆ ਜੀ, ਹਸਪਤਾਲਾਂ 'ਚ ਜਾ ਕੇ ਦਾਖਲ ਹੁੰਦੇ, ਤੇ ਉਹਨਾਂ ਦਾ ਜਿਹੜੇ ਘਰੇ ਪਰਿਵਾਰ ਆ ਉਹਨਾਂ ਨੂੰ ਕੌਣ ਰੋਟੀ ਖਵਾਊਗਾ ਜੀ, ਦੱਸੋ? ਕੋਈ ਹੈ ਕੋਈ ਪ੍ਰਬੰਧ? ਕੋਈ ਪ੍ਰਬੰਧ ਨਹੀਂ। ਪਿੱਛੋਂ ਉਹਨਾਂ ਦਾ ਪਰਿਵਾਰ ਰੁਲਦਾ ਫਿਰਦਾ ਹੈ, ਸਰਕਾਰਾਂ ਗੂੰਗੀਆਂ, ਕੋਈ ਸੁਣਦਾ ਨਹੀਂ ਜੀ ਬਾਤ।
ਕੁੰਭਕਰਨ ਦੀ ਨੀਂਦ ਸੁੱਤੀਆਂ ਪਈਆਂ। ਕੀ ਪਿੰਡਾਂ ਦੇ ਵਿੱਚ ਨਸ਼ਾ ਉਵੇਂ ਹੀ ਮਿਲਦਾ, ਘੱਟ ਵੱਧ ਕੁਝ?
ਉਹ ਹੀ ਮਿਲਦਾ ਜੀ।
ਕਿਵੇਂ ਮਿਲਦਾ?
ਹੈਂ?
ਬਟ ਦੱਸ ਦੇਣਾ ਕਿਵੇਂ ਮਿਲਦਾ। ਪਹਿਲਾਂ ਕਿਵੇਂ ਮਿਲਦਾ ਸੀ ਤੇ ਹੁਣ ਕਿਵੇਂ ਮਿਲਦਾ? ਪਹਿਲਾਂ ਜ਼ਿਆਦੇ ਸੀ ਜਾਂ ਘੱਟ ਸੀ, ਹੁਣ ਘੱਟ ਆ ਜਾਂ ਜ਼ਿਆਦੇ ਆ?
ਵੱਧ ਗਿਆ ਅੱਗੇ ਨੂੰ।
ਵੱਧ ਗਿਆ।
ਹਾਂਜੀ।
ਨਹੀਂ, ਮਾਨ ਸਰਕਾਰ ਕਹਿੰਦੀ ਸੀ ਚਿੱਟੇ ਨੂੰ ਨੱਥ ਪਾਈ ਜਾਊਗੀ, ਇਹਦਾ ਚਿੱਟਾ ਹੀ ਅਕਾਲੀਆਂ ਨੇ ਤੇ ਕਾਂਗਰਸ ਨੇ ਵਿਕਾਇਆ, ਸਾਡੀ ਸਰਕਾਰ ਦਾ ਚਿੱਟਾ ਹੀ ਹੈ ਨਹੀਂਗਾ, ਤੂੰ ਕਹਿੰਦਾ ਹੁਣ ਵੱਧ ਵਿਕਦਾ?
ਨਹੀਂ ਨਹੀਂ।
ਪੱਕੀ ਗੱਲ ਆ। ਇੱਧਰ ਮੁੰਡਾ ਵੀ ਸਾਡਾ ਨੌਜਵਾਨ ਆ ਗਿਆ ਬਾਈ, ਇਹਦੀ ਵੀ ਗੱਲ ਕਰ। ਇੱਧਰ ਆ ਜਾਓ ਬਾਈ ਜੀ। ਹਾਂਜੀ, ਤੁਸੀਂ ਕਿਵੇਂ ਦੇਖੋਗੇ ਸਰਕਾਰ ਨੂੰ?
ਸਰਕਾਰ ਤਾਂ ਮੰਦਭਾਗੀ ਹਾਲ ਹੀ ਹੈ ਜੀ।
ਕਿਉਂ?
ਹੁਣ ਆਹ ਦੇਖ ਲਓ ਜੀ, ਹੁਣ ਨਸ਼ੇ ਦੀ ਗੱਲ ਕਰਦੇ ਤੁਸੀਂ, ਨਸ਼ਾ ਮੇਰੇ ਨਾਲ ਚੱਲੋ ਪਿੰਡ ਚੋਂ ਕਿੰਨਾ ਲੈ ਕੇ ਆਉਣਾ ਦੱਸੋ ਜੀ।
ਪੱਕੀ ਗੱਲ ਆ।
ਹਾਂ, ਹੁਣੇ ਚੱਲਦੇ ਜੀ ਆਪਾਂ।
ਅੱਛਾ
ਹਰ ਥਾਂ ਥਾਂ ਨਸ਼ਾ ਮਿਲਦਾ, ਮੋੜ ਤੇ ਜਰਦੇ ਦੀ ਪੁੜੀ ਤਾਂ ਹਜੇ ਮਗਰੋਂ ਮਿਲੂ, ਗੋਲੀਆਂ ਪਹਿਲਾਂ ਮਿਲਦੀਆਂ।
ਅੱਛਾ।
ਹਾਂਜੀ,
ਨਾਲ ਇਹ ਵੀ ਕਹਿੰਦੇ ਸੀ ਜਿਹੜੇ ਬਾਦਲ ਸਰਕਾਰ ਦੇ ਰਾਜ ਤੱਕ ਕਹਿੰਦੇ ਗੋਲੀ ਦਾ ਪੱਤਾ 20 ਰੁਪਈਆ ਦਾ ਸੀ, ਹੁਣ ਗੋਲੀ ਦਾ ਪੱਤਾ ਕੋਈ ਮਹਿੰਗਾ ਕਿੰਨੇ ਦਾ ਮਿਲਦਾ?
ਹੁਣ 250-300 ਦਾ ਪੱਤਾ ਮਿਲਦਾ ਜੀ। ਤੇ ਪਰ ਜੇ ਹਾਂਜੀ, ਜੇ ਨਹੀਂ ਖਾਂਦੇ ਫਿਰ ਉਹ ਚੋਰੀਆਂ ਕਰਦੇ ਜਿਹੜੇ ਖਾਂਦੇ ਜੀ ਨਸ਼ਾ ਪੱਤਾ।
ਗੋਲੀਆਂ ਦਾ। ਅੱਛਾ
ਹੁਣ ਮੰਨ ਲਾ ਅਗਲਾ ਖੇਤਾਂ ਦੇ ਵਿੱਚ ਬੈਠਾ ਕੋਈ ਬੰਦਾ ਬੈਠਾ ਜੀ, ਹੁਣ ਉਹਨੂੰ ਵੀ ਐਂ ਡਰ ਲੱਗਦਾ ਮੇਰਾ ਵਹੀਕਲ, ਮੈਂ ਰੇਹ ਖਿਲਾਰੀ ਜਾਂਦਾ, ਕੋਈ ਵਹੀਕਲ ਨਾ ਭਜਾ ਕੇ ਭੱਜੇ ਨਸ਼ੇ ਦੀ ਤੋੜ ਮਾਰਾ।
ਅੱਛਾ
ਉੱਥੇ ਅੱਧ ਮੁੱਲ 'ਚ ਜਾ ਕੇ ਦੇ ਆਉਂਦਾ ਜੀ ਮੁੜ ਕੇ।
ਅੱਛਾ
ਅਸੀਂ ਇਹ ਸਗਾਂ ਜਿਹੜੇ ਨਹੀਂ ਖਾਂਦੇ ਪੀਂਦੇ ਉਹ ਤਾਂ ਉਦੋਂ ਤੰਗ ਹੋਏ ਪਏ ਜੀ।
ਜੀ
ਨਸ਼ਾ ਵੇਚਣਾ ਨੂੰ ਤਾਂ ਮੌਜ ਹੈ, ਤੁਰਿਆ ਜਾਂਦਾ ਮਾਰਦਾ ਕਿੱਕ, ਉਹ ਉੱਥੇ ਪਤਾ ਸਾਹਮਣੇ ਖੜਾ ਉਹਨੂੰ ਫੜਾਇਆ ਚਾਬੀ ਤੇ ਨਸ਼ਾ ਨਾਲ ਦੀ ਨਾਲ ਲਓ ਜੀ।
ਜੀ। ਅੱਛਾ ਜੀ
ਆਹ ਸਮੱਸਿਆ ਜੀ। ਹੁਣ ਕੋਈ ਠੱਲ ਨਹੀਂ ਪੈ ਰਹੀ, ਕੁਛ ਨਹੀਂ ਹੋ ਰਿਹਾ ਜੀ।
ਜੀ।
1 ਰੁਪਈਏ ਦੀ ਵੀ ਠੱਲ ਨਹੀਂ ਪਈ, ਵੱਧ ਗਿਆ ਸਗਾਂ, ਘਟਿਆ ਨਹੀਂ ਗਾ।
ਅੱਛਾ ਅੱਛਾ ਜੀ।
ਹਾਂਜੀ,
ਇਹ ਕੰਟਰੋਲ ਕਿਵੇਂ ਹੋਊਗਾ?
ਕੰਟਰੋਲ ਤਾਂ ਬਾਈ ਜੀ ਲੋਕਾਂ ਨੇ ਸਾਥ ਦਿੱਤਾ ਸੀ ਵੀ ਅਸੀਂ ਕਮੇਟੀਆਂ ਬਣਾਈਏ, ਪਰ ਕਮੇਟੀਆਂ ਦਾ ਫਾਇਦਾ ਹੋਣ ਦੇ ਬਜਾਏ ਨੁਕਸਾਨ ਹੋ ਗਿਆ ਕਿ ਉਹ ਜਿਹੜੇ ਕਈ ਥਾਈਂ ਲੜਾਈਆਂ ਲੱਪੇ ਹੋਏ, ਮਤਲਬ ਇੱਧਰ ਢਿੱਲਵੀਂ ਪਿੰਡ ਆ ਸਾਦਕ ਕੋਲੇ, ਉੱਥੇ ਤੱਕ ਨੌਜਵਾਨ ਮਰ ਗਿਆ ਗੋਲੀ ਲੱਗ ਗਈ। ਉਹਨੂੰ ਆਂਹਦੇ ਵੀ ਇਹ ਪਹਿਲੀ ਕੁਰਬਾਨੀ ਹੈ, ਚਲੋ ਕੁਰਬਾਨੀ ਤਾਂ ਦੇ ਦਿਆਂਗੇ, ਮਰ ਤਾਂ ਜਾਣੇ, ਜੇ 10 ਸਾਲ ਹੋਰ ਜਿਉਂਦੇ ਰਹੇ ਫਿਰ ਕੀ ਹੋ ਜੂਗਾ, ਐਡੀ ਨਹੀਂ ਕੋਈ ਗੱਲ, ਜੇ ਬੰਦਾ ਕੁਰਬਾਨੀ ਦਿੰਦਾ ਤਾਂ ਉਹਦੀ ਯਾਦ ਰੱਖੀ ਜਾਂਦੀ ਹੈ। ਇੱਧਰ ਸੀਗਾ ਸਿਧਾਣੇ ਪਿੰਡ ਸੀ, ਉੱਥੇ ਉਹਨਾਂ ਤੋਂ ਆਪ ਤੋਂ ਹੀ ਇੱਕ ਦੂਜੇ ਦੇ ਬੰਦੇ ਉਹ ਨਸ਼ੇ ਵਾਲੇ ਮਗਰ ਭੱਜਣ ਲੱਗੇ ਤੇ ਦੂਜੇ ਦੇ ਵਿੱਚ ਦੀ ਉਹਦੇ ਕੋਲ ਕੋਈ ਛੁਰਾ ਛਾਰਾ ਸੀ, ਉਹ ਆਪ ਤੋਂ ਹੀ ਲੱਗ ਗਿਆ ਵਿਚਾਰੇ ਦੇ। ਸਪਸ਼ਟੀਕਰਨ 'ਚ ਮੈਂ ਗੱਲ ਕਰਦਾ ਜੋ ਲੋਕਾਂ ਦੀ ਸੁਣਨਾ ਚਾਹੀਏ, ਸਾਡੇ ਪਿੰਡ ਤੋਂ ਤਾਂ ਦੂਰ ਹੈ ਪਰ ਗਾਂਹ ਦੀ ਗਾਂਹ ਜਿਵੇਂ ਪਿੰਡਾਂ 'ਚ ਆਉਂਦੀ ਹੈ। ਰਹੀ ਗੱਲ ਰਹੀ ਇਹਨਾਂ ਦੀ ਵੋਟ ਪਾਉਣ ਦੀ ਗੱਲ, ਇੱਕ ਪਰਿਵਾਰ ਦਾ ਜਿਹੜਾ ਬੰਦਾ ਅਕਾਲੀ ਸੀ ਉਹ ਅਕਾਲੀ ਰਹਿ ਗਿਆ, ਦੂਜੀਆਂ ਉਹਨਾਂ ਨੇ ਉਹਨੇ ਕੀ ਕੀਤਾ, ਉਹਨੇ ਇੱਕ ਮਿੰਟ ਵੀਰ ਜੀ, ਉਹ ਦੂਜੇ ਸਾਰੇ ਪਰਿਵਾਰ ਨੇ ਇਹਨਾਂ ਨੂੰ ਵੋਟਾਂ ਪਾ ਦਿੱਤੀਆਂ, ਮੁਖੀ ਦੇ ਆਖੇ ਨਹੀਂ ਲੱਗੇ ਉਹ ਜਿਹੜੇ ਕਾਂਗਰਸੀ। ਇਹ ਗੱਲ ਇਹਨਾਂ ਨੂੰ ਬਿਨਾਂ ਆਖੀ ਵੋਟ ਪਈ ਹੈ ਵੀਰ ਜੀ, ਇਹਨਾਂ ਨੇ ਕੋਈ ਵੋਟਾਂ ਤੇ ਵਰਕ ਨਹੀਂ ਕੀਤਾ। ਸਾਡੇ ਐਮਐਲਏ ਨੂੰ ਮੇਰੇ ਨਾਲ ਗੱਲ ਕਰਾਓ ਵੀ ਕਿੱਥੇ ਤੂੰ ਵੋਟਾਂ ਸੀ ਆਖੀ ਜਾਂਦਾ ਵੇਖਿਆ ਹੋਵੇ ਆਪਣੇ ਅਨਮੋਲਕ ਮੇਰੀ। ਅੱਛਾ, ਰਹੀ ਗੱਲ ਪ੍ਰਾਪਰਟੀ ਦੀ, ਵੀ ਸਭ ਐਮਐਲਏ ਇਹਨਾਂ ਦੇ ਉਵੇਂ ਹੀ ਕਰਪਟ ਹੋ ਗਏ ਜਿਵੇਂ ਪਹਿਲਾਂ ਦੂਜੇ ਐਮਐਲਏ ਸੀ। ਸਾਡੀ ਦਾਣਾ ਮੰਡੀ ਦਾ ਕੰਮ ਸੀ ਫਰੀਦਕੋਟ, ਇੱਕ ਨੂੰ ਅਸੀਂ ਬੰਦੇ ਨੂੰ 2000 ਰੁਪਈਆ ਕਿਹਾ ਵੀ ਦੇਵਾਂਗੇ, ਦੱਸੋ ਸਾਡੀ ਪੰਚਾਇਤ ਜਾਵੇ ਵਿਚਾਰੀ ਜਾ ਕੇ ਮੁੜਿਆ ਵੇ। ਫਿਰ ਮੈਂ ਉਹਨਾਂ ਨੂੰ ਕਿਹਾ ਵੀ ਉਹ ਪੈਸੇ ਲੈਂਦੇ ਆ ਪਤੰਦਰੋ ਇਹ, ਫਿਰ ਇਹਦਾ ਯਾਰ 2000 ਰੁਪਈਆ ਲੈ ਲਾ, ਫਿਰ ਪਤਾ ਨਹੀਂ ਸ਼ਰਮ ਦੇ ਮਾਰੇ ਉਹਨੇ ਲਿਆ ਕਿ ਨਹੀਂ ਲਿਆ ਵੀ ਬਈ ਸਾਡੇ ਸਾਈਨ ਕਰਦੇ। ਇਹ ਤਾਂ ਗੱਲਾਂ ਬਾਈ ਜੀ, ਇਹ ਛੋਟੀਆਂ ਗੱਲਾਂ ਇਹਨਾਂ ਨੇ ਜੇ ਇਕੱਲਾ ਇੱਕੋ ਹੀ ਮੁੱਦਾ ਰੱਖਣਾ ਸੀ, ਸਭ ਤੋਂ ਪਹਿਲਾਂ ਨਾ ਕੋਈ ਰਿਸ਼ਵਤ ਵਾਲੇ ਪਾਸੇ ਤੁਰਨਾ ਸੀ ਨਾ ਕਿਸੇ ਪਾਸੇ ਹੋਰ। ਇਹ ਕਹਿੰਦੇ ਵੀ ਨਸ਼ਾ ਬੰਦ ਕਰਕੇ ਤੇ ਕਿਸਾਨੀ ਨੂੰ ਉਠਾਈਏ। ਜੇ ਕਿਸਾਨ ਅਸੀਂ ਸਾਡੀ ਜਿਹੜੀ ਪੰਜਾਬ ਦੇ ਕਿਸਾਨ ਨੇ ਸਾਰੇ ਹਿੰਦੁਸਤਾਨ ਦਾ ਢਿੱਡ ਭਰਿਆ, ਇਕੱਲੇ ਪੰਜਾਬ ਨੇ। ਉਹ ਦਿਨ ਯਾਦ ਰੱਖੋ ਜਦੋਂ ਕਹਿੰਦੇ ਸੀ ਵੀ ਇੱਕ ਦਿਨ ਵਰਤ ਰੱਖੋ, ਜਿਹਦੇ ਘਰੇ 4 ਬੋਰੀਆਂ ਕਣਕ ਦੀਆਂ ਸੀ, 3 ਬੋਰੀਆਂ ਪੁਲਿਸ ਚੱਕ ਕੇ ਜਾਂਦੀ ਰਹੀ ਹੈ। ਇਹ ਮੈਂ ਨਹੀਂ ਆਂਦਾ, ਸਾਡੇ ਜਿਹੜੇ ਬਜ਼ੁਰਗ ਆ ਪੜ੍ਹੇ ਲਿਖੇ ਹਜੇ ਬੈਠੇ ਜਿਹੜੇ 80 80 90 90 ਸਾਲਾਂ ਦੇ ਆ, ਉਹ ਗੱਲਾਂ ਦੱਸਦੇ ਆ ਵੀ ਇਹ ਗੱਲ 1954 55 56 57 ਉਹਨਾਂ ਦੇ, ਸਾਡਾ ਤਾਂ ਜਨਮ ਹੀ ਨਹੀਂ ਹੋਇਆ ਉਦੋਂ। ਤੇ ਇਹ ਹੁਣ ਇਹ ਗੱਲਾਂ ਕਰਦੇ, ਇਹਨਾਂ ਨੇ ਰਿਸ਼ਵਤਾਂ ਰੁਸ਼ਵਤਾਂ ਨੂੰ ਛੱਡ ਕੇ ਕਿਸਾਨੀ ਨੂੰ ਉਠਾਉਣਾ ਸੀ। ਕਿਸਾਨੀ ਨੂੰ ਉਠਾਉਣ ਵਾਸਤੇ ਇਹ ਆਂਦਾ ਤਾਂ ਅਸੀਂ ਹੁਣ ਰਹੀ ਗੱਲ ਆਂਦਾ ਵੀ ਮੈਂ ਆਪਦੇ ਕਿਸਾਨ ਕਿਤੇ ਧਰਨਾ ਨਹੀਂ ਕਿਸੇ ਦਾ ਲੱਗਣ ਦਿੰਦਾ। ਮੈਨੂੰ ਉਹ ਦੱਸੋ ਵੀ ਕਿਹੜੇ ਮਹਿਕਮੇ ਦਾ ਧਰਨਾ ਨਹੀਂ ਲੱਗਿਆ? ਅੱਜ 1.5 ਮਹੀਨਾ ਹੋ ਗਿਆ ਜੈਤੋ ਮੰਡੀ 'ਚ ਰਜਿਸਟਰੀ ਹੋਈ ਨਹੀਂ, ਸਾਰੇ ਪੰਜਾਬ 'ਚ ਰਜਿਸਟਰੀਆਂ ਹੋਈਆਂ ਨੂੰ। 2 ਵਾਰੀ ਅਸੀਂ ਕੋਈ ਸੌਦਾ ਕਰਾਇਆ ਸੀ ਛੋਟਾ ਜਿਹਾ, ਕਿਸੇ ਨੇ ਕੋਈ ਥਾਂ ਲਿਆ ਸੀ ਪਲਾਟ ਉਹਦੇ ਵਾਸਤੇ, 2 ਵਾਰੀ ਉਹਦੀ ਬੁਨਿਆਦ ਵਢਾ ਹਟਿਆ, ਹੁਣ 2 ਮਹੀਨਿਆਂ ਦੀ ਪਵਾਈ ਹੈ, ਹਜੇ ਆਂਦੇ 12 ਤਰੀਕ ਨੂੰ ਖਤਮ ਹੋ ਜਾਊਗਾ, 12 ਵੀ ਲੰਘ ਗਿਆ। ਇਹ ਤਾਂ ਹਰ ਇੱਕ ਪਟਵਾਰੀ ਵੀ ਲਾਈ ਬੈਠੇ ਆ, ਕਾਨੂੰਗੋ ਵੀ ਲਾਈ ਬੈਠੇ ਆ, ਡਾਕਟਰ ਵੀ ਲਾਈ ਬੈਠੇ ਆ। ਹੁਣ ਆ ਜਿਹੜੀ ਗੱਲ ਰਹੀ, ਤੁਹਾਨੂੰ ਇੱਕ ਗੱਲ ਮੈਂ ਦੱਸਦਾ ਨਸ਼ੇ ਦੀ ਗੋਲੀ ਦੀ, ਜਿਹੜੀ ਜਿਹੜੀ ਜੀਭ ਵਾਲੀ ਗੋਲੀ ਦਿੰਦੇ ਆ, ਉਹ ਗੋਲੀ ਪਤਾ ਕਿੱਡੀ ਖਤਰਨਾਕ ਹੈ ਸਰ? ਉਹਨੂੰ ਤੁਸੀਂ ਕਿਤੇ ਚੌਥਾ ਹਿੱਸੇ ਲੈ ਕੇ ਵੇਖਿਓ, ਪਰ ਮੈਂ ਤੁਹਾਨੂੰ ਨਾ ਵੀ ਗਲਤੀ ਕਰ ਨਾ ਲਿਓ ਤੇ ਬੰਦਾ ਮਰ ਜੂਗਾ ਜਿਹੜਾ ਬੰਦਾ ਨਸ਼ਾ ਕਰਦਾ ਨਹੀਂ। ਐਡੀ ਖਤਰਨਾਕ ਗੋਲੀ ਹੈ। ਇਹ ਗੋਲੀ ਛਡਾਉਣੀ ਹੈ, ਲੋਕਾਂ ਨੂੰ ਹਟਾਉਣਾ ਹੈ ਕਿ ਲੋਕਾਂ ਨੂੰ ਲਾਉਣਾ ਹੈ? 7 ਦਿਨਾਂ ਦੀਆਂ ਦੇ ਦਿੰਦੇ ਆ। ਇੱਥੇ ਤਾਂ ਭਰਾਵਾ ਕੀ ਕੀ ਤੈਨੂੰ ਦੱਸ ਗਏ, ਅੱਧੇ ਕਿ ਜਿਹੜੇ ਖਾਂਦੇ ਨਹੀਂ ਉਹਨਾਂ ਨੇ ਊਂ ਹੀ ਕਾਰਡ ਬਣਾ ਲਏ। ਉਹ ਪਤਾ ਕੀ ਕਰਦੇ, ਸੱਤ ਲਿਆਏ ਉੱਥੋਂ ਤੇ ਲਿਆ ਕੇ ਭੈਣ 700 ਦੀਆਂ ਜਾਂ 600 ਦੀਆਂ ਜਾਂ 500 ਦੀਆਂ ਵੇਚਤੀਆਂ।
ਕਾਰੋਬਾਰ ਵਿਚਾਲੇ ਲੋਕਾਂ ਨੇ।
ਕਾਲੋ ਬਾਈ ਜੀ, ਕਾਰੋਬਾਰ ਵਿਚਾਲੇ। ਹੁਣ ਜੇ ਤੂੰ ਮੇਰੀ ਗੱਲ ਸੁਣ ਲੈ, ਚੈਨਲ ਤੇ ਮੇਰੇ ਨਾਲ ਵਾਅਦਾ ਰਿਹਾ, ਇੱਕ ਦੋ ਦਿਨ ਠਹਿਰ ਜਾ, ਅਗਲੇ ਹਫਤੇ ਸਹੀ। ਜਿੱਦੇ ਸਾਡੇ ਪਿੰਡ ਦੇ ਹੀ ਬੰਦੇ ਗਏ ਯਾਰ, ਜਿਹੜਾ ਕੋਈ ਮਾੜਾ ਕੰਮ ਕਰਦਾ ਉਹਨੂੰ ਮਾੜਾ ਆਖਣਾ ਚਾਹੀਦਾ। ਅਸਲੀਅਤ ਗੱਲ ਤਾਂ ਇਹ ਹੈ। ਇਹ ਲਾਮਾ ਪਿੰਡਾਂ ਦੇ ਬੰਦਿਆਂ ਨੂੰ ਵੀ ਅਸੀਂ ਜਾਣਦੇ, ਸਾਡੇ ਨੇੜੇ ਨੇੜੇ 40-50 ਬੰਦੇ, ਸਾਨੂੰ ਪਤਾ ਵੀ ਆਹ ਬੰਦਾ ਤਾਂ ਖਾਂਦਾ ਹੀ ਨਹੀਂ ਤੇ ਖੜਾ ਹੈ ਲਾਈਨ 'ਚ ਹੈ ਗੋਲੀਆਂ ਲੈਣ। ਐਵੇਂ ਫਰੀਦਕੋਟ ਚੱਲ ਵੜ, ਉੱਥੇ ਲੱਗੇ ਪਏ ਆ। ਸਾਡੇ ਜ਼ਿਲ੍ਹੇ ਦਾ ਤਾਂ ਬਾਹਲਾ ਮਾੜਾ ਬੁਰਾ ਹਾਲ ਹੋ ਗਿਆ। ਹੁਣ ਇੱਕ ਬੰਦਾ ਇੱਕ ਮਤਲਬ ਗੋਲੀ ਖਾਂਦਾ ਹੈ ਬੀਪੀ ਦੀ, ਉਹ ਡੋਪ ਟੈਸਟ ਦੇ ਵਿੱਚ ਆਊਗੀ। ਡੋਪ ਟੈਸਟ ਬਠਿੰਡੇ ਵਾਲਾ ਸੀਐਮਓ ਲਿਖ ਦਿੰਦਾ ਹੈ ਵੀ ਜੀ ਇਹ ਬੰਦਾ ਬੀਪੀ ਦੀ ਗੋਲੀ ਖਾਂਦਾ, ਮਜਬੂਰੀ ਹੈ, ਜੇ ਤਾਂ ਉਹ ਗੋਲੀ ਨਹੀਂ ਖਾਂਦਾ ਅਸਲਾ ਵੀ ਰੱਖਣਾ ਜ਼ਰੂਰੀ ਹੈ ਜੀ। ਅੱਛਾ, ਆਪਣੇ ਕੋਈ ਲਿਖਦਾ ਨਹੀਂ, ਉਹ ਵਿੱਚ ਆਉਂਦੀ ਹੈ ਉਹਦੀ। ਅਸੀਂ ਇੱਕ ਬੰਦੇ ਤੋਂ ਪਿਛਲੇ ਸਾਲ ਤੋਂ ਪਿਛਲੇ ਇਹਨਾਂ ਦੀ ਸਰਕਾਰ ਆਈ ਨੂੰ ਥੋੜਾ ਚਿਰ ਹੀ ਹੋਇਆ ਸੀ, ਇੱਕ ਬੰਦੇ ਦਾ 7000 ਰੁਪਏ ਚ ਲਿਖਾਇਆ, 7000 ਰੁਪਏ ਦੇ ਕੇ ਵੀ ਬਾਈ ਬਣ ਕੇ ਸਾਡਾ ਲਿਖ ਦੇ ਯਾਰ ਇਹ।
ਅੱਛਾ।
ਹੈਂ?
ਕਾਰਡ ਲਿਖਾਇਆ ਗੋਲੀ ਵਾਲਾ?
ਨਹੀਂ ਜੀ, ਬੀਪੀ ਦੀ ਗੋਲੀ ਖਾਂਦਾ ਸੀ ਬੰਦਾ, ਉਹਦਾ ਡੋਪ ਟੈਸਟ ਦੇ ਵਿੱਚ ਆਵੇ, ਉਹਦਾ ਅਸਲਾ ਕੈਂਸਲ ਹੋਵੇ।
ਅੱਛਾ ਅੱਛਾ, ਓਕੇ।
ਇਹ ਜਾਂ ਤਾਂ ਜੇ ਇਹਨਾਂ ਨੇ ਸ਼ਰਾਬ, ਜਾਂ ਤਾਂ ਸ਼ਰਾਬ ਵੀ ਵਿੱਚ ਪਾਉਣ, ਕੰਮ ਨਿਬੜੇ। ਜਿੱਥੋਂ ਤਾਂ ਉਹਨਾਂ ਨੂੰ ਆਮਦਨ ਹੈ ਉੱਥੋਂ ਤਾਂ ਇਹਨਾਂ ਦਾ ਸਿਸਟਮ ਆਉਂਦਾ। ਹੁਣ ਰਹੀ ਗੱਲ ਕਿਸਾਨੀ ਦੀ, ਇਹ ਜੇ ਸਾਡੀ ਕਣਕ ਦੀ ਨਾ ਹੋਈ, ਪਹਿਲਾਂ ਸਾਨੂੰ ਗੜੇਮਾਰੀ ਹੋ ਗਈ, ਅਸੀਂ ਉਦੋਂ ਮਾਰੇ ਗਏ ਕਿਸਾਨ, ਕਣਕ ਖਤਮ ਹੋ ਗਈ। ਝੋਨਾ ਜੇ ਮਾੜਾ ਜਿਹਾ ਹੋਇਆ, ਕੋਈ 4 ਰੁਪਏ ਬਾਸਮਤੀ ਦੇ ਭਾਅ ਦੇ ਮਿਲਣ ਲੱਗੇ ਤਾਂ 10-10 ਹਜ਼ਾਰ ਰੁਪਏ ਠੇਕਾ ਵੱਧ ਗਿਆ ਹੈ। ਉਦੋਂ ਬਾਅਦ ਕੀ ਹੋਇਆ? ਹੁਣ ਜੇ ਆ ਸਾਡੀ ਸੁੰਡੀ ਨਾ ਮਰੀ ਤਾਂ ਕਣਕ ਸਾਡੀ ਫੇਰ ਨਹੀਂ ਹੋਣੀ।
ਕਿਸਾਨ ਕਹਿੰਦੇ ਆ ਵੀ ਜਿਹੜੀ ਕਿਸਾਨ ਨੂੰ ਮਾਰ ਆ ਦਿਨੋਂ ਦਿਨ ਪੈਂਦੀ ਜਾ ਰਹੀ ਹੈ। ਪਹਿਲਾਂ ਗੜੇਮਾਰੀ ਹੋਈ, ਕਿਸਾਨਾਂ ਦੀਆਂ ਫਸਲਾਂ ਮਾਰੀਆਂ ਗਈਆਂ, ਕਿਸਾਨਾਂ ਨੂੰ ਅਜੇ ਤੱਕ ਮੁਆਵਜ਼ਾ ਨਹੀਂ ਮਿਲਿਆ। ਸਾਡੀ ਜੈਤੋ ਤਹਿਸੀਲ ਦੇ ਵਿੱਚ ਅਜੇ ਵੀ ਜਿਹੜੀ ਕਿ ਧਰਨਾ ਲੱਗਿਆ ਹੋਇਆ, ਸਾਲ ਹੋ ਗਿਆ, ਦਿਨ ਕਿ ਦੂਜੀ ਕਣਕ ਫੇਰ ਆ ਗਈ ਆ, ਕਿਸਾਨਾਂ ਦੀ ਮਾਰ ਫੇਰ ਪੈ ਗਈ, ਸੁੰਡੀ ਦੀ ਪੈ ਗਈ। ਪਹਿਲਾਂ ਕਿਸਾਨਾਂ ਦੇ ਪਰਾਲੀਆਂ ਦੇ ਪਰਚੇ ਹੋਏ। ਕਿਸਾਨਾਂ ਦੀ ਸਰਕਾਰ ਨੂੰ ਬਾਂਹ ਫੜਨ ਦੀ ਲੋੜ ਹੈ, ਕਿਸਾਨਾਂ ਨੂੰ ਧਰਨੇ ਲਾਉਣ ਲਈ ਮਜਬੂਰ ਨਾ ਕੀਤਾ ਜਾਵੇ, ਇੱਧਰ ਧਿਆਨ ਦੇਣ ਦੀ ਲੋੜ ਹੈ। ਜਿਹੜੇ ਖੇਤੀਬਾੜੀ ਅਫਸਰ ਆ ਸਾਡੇ, ਉਹ ਵੀ ਪਿੰਡਾਂ ਦੇ ਵਿੱਚ ਆ ਕੇ ਦੌਰਾ ਕਰਨ, ਕਿਸਾਨਾਂ ਨੂੰ ਪੁੱਛਣ ਕੀ ਤੁਹਾਨੂੰ ਦੁੱਖ ਤਕਲੀਫਾਂ, ਤੇ ਆ ਕੇ ਕਿਸਾਨਾਂ ਦੇ ਨਾਲ ਬੈਠਕਾਂ ਕਰਨ। ਤੁਸੀਂ ਵੇਖ ਰਹੇ ਹੋ ਸੱਚ ਦੀ ਪੜਤਾਲ, ਅਵਤਾਰ ਸਿੰਘ ਤਾਰਾ, ਫੇਰ ਮਿਲਦੇ ਹਾਂ, ਧੰਨਵਾਦ।